ਕਿ ਜਦ ਅਸੀਂ ਪੜ੍ਹਦੇ ਹਾਂ, ਉਸ ਟਾਈਮ ਵੀ ਸਾਡਾ ਦਿਮਾਗ ਨਹੀਂ, ਦਿਲ ਲੱਗਣਾ ਚਾਹੀਦਾ। ਜੇ ਸਾਨੂੰ ਉਸ ਕੰਮ 'ਚ ਮਜ਼ਾ ਆ ਰਿਹਾ, ਅਸੀਂ ਤਾਂ ਉਹ ਕੰਮ ਕਰਦੇ ਹਾਂ।
ਹੂੰ
ਤਾਂ ਇਹ ਟੈਕਨੀਕਸ ਐਟ the and ਆਹੀ ਚੀਜ਼ ਸਿਖਾਉਂਦੀ ਹੈ ਕਿ ਪੜ੍ਹਾਈ ਨੂੰ ਵੀ ਇੰਜੋਏ ਕਿਵੇਂ ਕਰਨਾ।
ਹੂੰ ਅੱਛਾ, ਤੁਸੀਂ ਲਿਖਿਆ ਹੈ The Myth of Being a Topper। ਇੱਕ ਟੌਪਰਸ ਨੂੰ ਲੈ ਕੇ ਇਹ ਵੀ ਮਿਥ ਹੁੰਦੀ ਹੈ ਕਿ ਮਤਲਬੀ ਹੁੰਦੇ ਨੇ, ਕਿਸੇ ਨਾਲ ਨੋਟਸ ਸ਼ੇਅਰ ਨਹੀਂ ਕਰਦੇ, ਕਿਸੇ ਨਾਲ ਕੋਈ ਗੱਲ ਨਹੀਂ ਕਰਦੇ, ਕਲਾਸ 'ਚ ਵੀ ਥੋੜੀ ਨਾ ਆਕੜ ਜੀ ਨਾਲ, I don't know.
ਉਹ ਮੈਨੂੰ ਲੱਗਦਾ ਕਿ ਬੰਦੇ ਦੇ ਨਾ ਆਪਣੇ ਨੇਚਰ ਤੇ ਡਿਪੈਂਡ ਕਰਦਾ। ਸ਼ੁਕਰ ਹੈ ਕਿ ਤੂੰ ਲਿਖਤਾ ਕਿ ਟੌਪਰਸ ਹਰ ਕੋਈ ਨਹੀਂ ਬਣ ਸਕਦਾ, ਕਿਉਂਕਿ ਇਸ ਕਿਤਾਬ 'ਚ ਆਹ ਗੱਲ ਦਾ ਜ਼ਿਕਰ ਹੈ ਕਿ ਜਿੱਧਰ ਸਾਡਾ ਇੰਟਰਸਟ ਹੁੰਦਾ, ਅਸੀਂ ਉੱਧਰ ਹੀ ਜਾਂਦੇ ਹਾਂ।
ਹਾਂ ਹੂੰ
ਜ਼ਰੂਰੀ ਨਹੀਂ ਕਿ ਹਰ ਬੱਚਾ ਟੌਪਰ ਹੋਏ, ਜ਼ਰੂਰੀ ਨਹੀਂ ਕਿ ਹਰ ਬੱਚੇ ਨੂੰ ਟੌਪਰ ਹੀ ਬਣਨਾ ਹੈ। ਸਾਡਾ ਐਜੂਕੇਸ਼ਨ ਸਿਸਟਮ ਸਾਨੂੰ ਦਿਖਾ ਰਿਹਾ ਕਿ ਆਪਾਂ ਲਿਖਦਾ ਲਿਖਣਾ ਕਿਵੇਂ ਹੈ, ਕਿ ਆਪਾਂ ਲਿਖਦੇ ਹੋ ਚੱਲੀਏ, ਜਿਵੇਂ ਪੇਜ ਭਰ ਦਿਓ ਪੰਜ ਪੰਜ ਸੱਤ ਸੱਤ ਪੇਜ ਇੱਕ ਹੀ ਕੁਐਸਚਨ ਦੇ ਲਈ, ਤਾਂ ਉਹ ਗੱਲ ਬਹੁਤ ਗਲਤ ਹੈ, ਕਿਉਂਕਿ ਐਟ the and ਜਿੰਨਾ ਕੰਪਨੀਜ਼ 'ਚ ਅਸੀਂ ਜਾ ਕੇ ਕੰਮ ਕਰਨਾ, ਇੰਟਰਵਿਊ ਦੇਣੇ ਆ, ਉਹਨਾਂ ਨੇ ਸਾਨੂੰ ਪੰਜ ਮਿੰਟ ਦੇਣੇ ਆ ਸਾਡੀ ਸਕਿੱਲਸ ਸਮਝਾਉਣ ਲਈ, ਸਾਡਾ ਆਪਾਂ ਕਿੰਨੇ ਕੁ ਵੈਲਿਊਏਬਲ ਹੈ ਉਹ ਗੱਲ ਸਮਝਾਉਣ ਲਈ।
ਹੂੰ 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 ਹੂੰ।
ਆਹ ਚੀਜ਼ ਸਾਨੂੰ ਸਕੂਲ ਨਹੀਂ ਸਿਖਾਉਂਦਾ। ਬੱਚਿਆਂ ਨੂੰ ਇਸ ਚੀਜ਼ ਲਈ ਪ੍ਰੈਸ਼ਰਾਈਜ਼ ਨਾ ਕੀਤਾ ਜਾਏ ਕਿ ਪੜ੍ਹੋ, ਕਿਉਂਕਿ ਹਰ ਬੱਚਾ ਇੱਕ ਅਲੱਗ ਟੈਲੈਂਟ ਦੇ ਨਾਲ ਆਇਆ ਤੇ ਉਹਨੂੰ ਉਹ ਟੈਲੈਂਟ ਪਰਸਿਊ ਕਰਨ ਦਿਓ।
ਸਤਿ ਸ਼੍ਰੀ ਅਕਾਲ ਜੀ, ਪੰਜਾਬੀ ਡਾਕ ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਸਿਮਰਨਜੀਤ ਕੌਰ ਗਿੱਲ ਤੇ ਹਾਜ਼ਰ ਹਾਂ ਤੁਹਾਡਾ ਮਨਪਸੰਦ ਪ੍ਰੋਗਰਾਮ ਦੋ ਗੱਲਾਂ ਕਰੀਏ ਲੈ ਕੇ। ਅੱਜ ਦੇ ਇਸ ਪੋਡਕਾਸਟ ਦੇ ਵਿੱਚ ਆਪਾਂ ਮੁਲਾਕਾਤ ਕਰਨ ਜਾ ਰਹੇ ਹਾਂ ਇੱਕ ਨੌਜਵਾਨ ਰਾਈਟਰ ਦੇ ਨਾਲ, ਜਿਨ੍ਹਾਂ ਨੇ The Myth of Being a Topper ਨਾਮ ਦੀ ਇੱਕ ਕਿਤਾਬ ਲਿਖੀ ਹੈ ਤੇ ਇਸ ਲੇਖਿਕਾ ਦਾ ਨਾਮ ਹੈ ਦਮਨਪ੍ਰੀਤ ਕੌਰ। ਇੰਨੀ ਛੋਟੀ ਉਮਰ ਦੇ ਵਿੱਚ ਕਿਤਾਬ ਲਿਖ ਦਿੱਤੀ, ਕੀ ਕਾਰਨ ਰਹੇ ਹੋਣਗੇ, ਕੀ ਮਨ ਦੇ ਵਿੱਚ ਗੱਲਾਂ ਆਈਆਂ ਹੋਣਗੀਆਂ ਤੇ ਇਸ ਕਿਤਾਬ ਦੇ ਵਿੱਚ ਕੀ ਅਜਿਹੇ ਗੁੱਝੇ ਭੇਦ ਨੇ, ਇਸ ਸਭ ਬਾਰੇ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਸਵਾਗਤ ਕਰਦੇ ਹਾਂ ਦਮਨਪ੍ਰੀਤ ਕੌਰ ਦਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਕਿਵੇਂ ਦਮਨ, ਠੀਕ ਠਾਕ ਹੋ?
ਵਧੀਆ, ਤੁਸੀਂ ਦੱਸੋ?
ਮੈਂ ਠੀਕ। ਦਮਨ, ਇੰਨੀ ਛੋਟੀ ਜਿਹੀ ਉਮਰ 'ਚ, ਸੋਲਾਂ ਸਾਲ ਦੀ ਉਮਰ 'ਚ ਤੁਸੀਂ ਬੁੱਕ ਲਿਖੀ ਹੈ, ਮੈਂ ਦੇਖ ਰਹੀ ਸੀ, ਕੀ ਖਿਆਲ ਆਏ ਸੀ ਮਨ ਦੇ ਵਿੱਚ?
ਸਾਡੇ ਮਨ ਦੇ ਵਿੱਚ ਹਮੇਸ਼ਾ ਆਹ ਚੀਜ਼ ਰਹਿੰਦੀ ਹੈ ਕਿ ਜਿਹੜੇ ਟੌਪਰਸ ਹੈ ਉਹ ਕਿਸੇ ਅਲੱਗ ਹੀ ਦੁਨੀਆ ਤੋਂ ਆਏ ਹੋਏ ਹੈ, ਕਿ ਜਿਵੇਂ ਉਹਨਾਂ ਨੇ ਪਤਾ ਨਹੀਂ ਕੀ ਕਰਿਆ ਜਿਹਦੇ ਨਾਲ ਇੰਨਾ ਦਿਮਾਗ ਆ ਗਿਆ।
ਹੂੰ
ਤਾਂ ਆਹ ਗੱਲਾਂ ਹਮੇਸ਼ਾ ਮੇਰੇ ਅੰਦਰ ਚੱਲਦੀਆਂ ਹੁੰਦੀਆਂ ਸੀ, because ਮੈਂ ਵੀ ਇੱਕ ਟੌਪਰ ਰਹੀ ਹਾਂ, ਤੇ ਜਦ ਮੈਨੂੰ ਐਵੇਂ ਲੋਕ ਪੁੱਛਦੇ ਹੁੰਦੇ ਸੀ ਤਾਂ ਮੇਰੇ ਕੋਲ ਕੋਈ ਜਵਾਬ ਨਹੀਂ ਸੀ ਹੁੰਦਾ।
ਹੂੰ
ਤੇ ਤਾਂ ਕਰਕੇ ਮੈਨੂੰ ਲੱਗਿਆ ਕਿ ਇਹ ਇੱਕ ਕਿਤਾਬ ਲਿਖੀ ਜਾਣੀ ਚਾਹੀਦੀ ਹੈ ਕਿ ਲੋਕਾਂ ਦੇ ਜਿੰਨੇ ਵੀ ਵਹਿਮ ਹੈ ਇੱਕ ਟੌਪਰ ਦੇ ਬਾਰੇ, ਉਹ ਸਾਰੇ ਨਿਕਲ ਜਾਣ।
ਹੂੰ ਅੱਛਾ, ਤੁਹਾਨੂੰ ਜਵਾਬ ਪਤਾ ਨਹੀਂ ਸੀ ਜਾਂ ਫਿਰ ਤੁਸੀਂ ਜਵਾਬ ਦੇ ਦੇ ਕੇ ਥੱਕ ਗਏ ਸੀ ਤੇ ਸੋਚਿਆ ਕਿ ਬੁੱਕ ਦੇ ਵਿੱਚ ਸਭ ਸਾਰਿਆਂ ਨੂੰ ਆਨਸਰ ਕਰ ਦਿੰਨੀ ਆ?
ਐਦਾਂ ਕਹਿ ਸਕਦੇ ਹਾਂ ਕਿ ਇੰਨੇ ਜਵਾਬ ਦੇ ਕੇ ਥੱਕ ਗਏ ਸੀ, ਕਿਉਂਕਿ ਹਰ ਵਾਰ ਕਿਸੇ ਨੂੰ ਆਹ ਕਹਿਣਾ ਕਿ ਠੀਕ ਹੈ ਅਸੀਂ ਪੜ੍ਹਦੇ ਹਾਂ ਤਾਂ ਕਰਕੇ ਆਉਂਦੇ ਹਾਂ, ਜਾਂ ਅਸੀਂ ਕੰਸੰਟਰੇਸ਼ਨ ਨਾਲ ਵਧੀਆ ਟੈਕਨੀਕਸ ਨਾਲ ਪੜ੍ਹਦੇ ਹਾਂ ਤਾਂ ਕਰਕੇ ਸਾਡੇ ਨੰਬਰ ਆਉਂਦੇ ਆ, ਕਿਉਂਕਿ ਉਹਨਾਂ ਨੂੰ ਤਾਂ ਇਹੀ ਲੱਗਦਾ ਸੀ ਕਿ ਬਚਪਨ ਤੋਂ ਇਹੋ ਜਿਹੇ ਹੀ ਆ, ਰੱਬ ਨੇ ਬਣਾ ਕੇ ਐਵੇਂ ਭੇਜਿਆ।
ਠੀਕ ਹੈ। ਹੂੰ ਹੂੰ
ਤਾਂ ਉਹ ਸਾਰੇ ਵਹਿਮ ਉਹਨਾਂ ਦੇ ਇਸ ਕਿਤਾਬ 'ਚ ਨਿਕਲ ਜਾਂਦੇ ਆ।
ਅੱਛਾ, ਤੁਸੀਂ ਸੋਲਾਂ ਸਾਲ ਦੀ ਉਮਰ ਦੇ ਵਿੱਚ ਇਹ ਜਿਹੜੀ ਸੀ ਬੁੱਕ ਲਿਖੀ ਸੀ, ਇੰਗਲਿਸ਼ ਦੇ ਵਿੱਚ ਬੁੱਕ ਲਿਖੀ ਹੋਈ ਹੈ ਇਹ, ਤੇ ਉਹ ਅੱਜ ਕੱਲ੍ਹ ਬੱਚੇ ਨਾ ਇੰਗਲਿਸ਼ ਤੋਂ ਡਰਦੇ ਬਹੁਤ ਨੇ, ਤੇ ਤੁਸੀਂ ਇੰਗਲਿਸ਼ 'ਚ ਬੁੱਕ ਲਿਖੀ ਹੈ, ਇੱਕ ਸੌ ਚੌਦਾਂ ਪੇਜਾਂ ਦੀ ਬੁੱਕ ਹੈ। ਇੱਕ ਐਸੇ ਲਿਖਣਾ ਪੈ ਜੇ ਨਾ ਬੱਚਿਆਂ ਨੂੰ ਇੰਗਲਿਸ਼ ਦੇ ਵਿੱਚ ਤੇ ਉਹਨਾਂ ਨੂੰ ਹੁੰਦਾ ਹੈ ਕਿ ਹਾਏ, ਇਹ ਮੈਨੂੰ ਕੀ ਕਰਨ ਲਈ ਕਹਿਤਾ। ਤੁਸੀਂ ਇੱਕ ਸੌ ਚੌਦਾਂ ਪੇਜਾਂ ਦੀ ਇੰਗਲਿਸ਼ 'ਚ ਬੁੱਕ ਲਿਖੀ ਹੈ, ਉਹ ਵੋਕੈਬਲਰੀ ਜਾਂ ਉਹ ਨੌਲੇਜ, ਉਹ ਸਰਚਿੰਗ ਕਿੱਥੋਂ ਕੀਤੀ?
ਆਹ ਕੋਈ ਸਰਚ ਨਹੀਂ ਹੈਗੀ।
ਹੂੰ
ਮੈਂ ਜ ਸੋਲਾਂ ਸਾਲ ਦੀ ਏਜ, ਮਤਲਬ ਤਿੰਨ ਸਾਲ ਦੀ ਏਜ ਤੋਂ ਲੈ ਕੇ ਸੋਲਾਂ ਸਾਲ ਦੀ ਏਜ ਤੱਕ ਜਿ- ਜਿੰਨਾ ਵੀ ਪੜ੍ਹੀ ਹਾਂ, ਉਹਦੇ ਥਰੂ ਹੀ ਆਹ ਸਭ ਕੀਤਾ ਹੈ।
ਹੂੰ
ਮਤਲਬ ਜਿੰਨਾ ਕੁ ਮੈਂ ਕੀਤਾ ਹੈ ਆਪਣੇ ਅਕੈਡਮਿਕਸ ਦੇ ਵਿੱਚ, ਸਕੂਲ ਦੇ ਵਿੱਚ, ਉਹਦੇ ਥਰੂ ਹੀ ਆਹ ਕਿਤਾਬ ਲਿਖੀ ਹੈ। ਇਸ 'ਚ ਮੈਨੂੰ ਕੋਈ ਇੰਗਲਿਸ਼ ਦੇ ਲਈ ਕੋਈ ਪ੍ਰੋਬਲਮ ਨਹੀਂ ਆਈ, because ਮੇਰੀ ਇੰਗਲਿਸ਼ ਸ਼ੁਰੂ ਤੋਂ ਹੀ ਸਹੀ ਰਹੀ ਹੈ।
ਹੂੰ ਹੂੰ ਅੱਛਾ, ਇਸ 'ਚ ਤੁਸੀਂ ਨਾ ਕੁਝ ਟੈਕਨੀਕਸ ਦਾ ਜ਼ਿਕਰ ਕੀਤਾ ਹੈ, ਉਹ ਟੈਕਨੀਕਸ ਬਾਰੇ ਥੋੜਾ ਦੱਸ ਸਕਦੇ ਹੋ?
ਕਈ ਸਾਰੀ ਟੈਕਨੀਕਸ ਹੁੰਦੀਆਂ ਪੜ੍ਹਨ ਲਈ। ਜਿਵੇਂ ਆਪਾਂ ਕਹਿੰਦੇ ਹਾਂ ਕਿ ਬਸ ਪੜ੍ਹੀ ਜਾਓ, ਪੜ੍ਹੀ ਜਾਓ, ਰਟੀ ਜਾਓ, ਉਹ ਕੋਈ ਤਰੀਕਾ ਨਹੀਂ ਹੁੰਦਾ ਪੜ੍ਹਨ ਦਾ।
ਹੂੰ ਹੂੰ
ਸਭ ਤੋਂ ਜ਼ਰੂਰੀ ਗੱਲ ਪੜ੍ਹਨ ਲਈ ਆਹ ਹੁੰਦੀ ਹੈ ਕਿ ਸਾਨੂੰ ਉਸ ਚੀਜ਼ 'ਚ ਮਜ਼ਾ ਆਉਣਾ ਚਾਹੀਦਾ।
ਹੂੰ
ਆਪਾਂ ਕ ਕਦੇ ਵੀ ਪੜ੍ਹਦੇ ਹਾਂ ਤਾਂ ਆਪਾਂ ਕਹਿੰਦੇ ਹਾਂ ਦਿਮਾਗ ਲਗਾ, ਦਿਮਾਗ ਲਗਾ, ਪਰ ਜਦ ਆਪਾਂ ਕੋਈ ਹੋਰ ਕੰਮ ਕਰਦੇ ਹਾਂ, ਆਪਾਂ ਕਹਿੰਦੇ ਦਿਲ ਨਾਲ ਕੱਲ ਕਰ ਤਾਂ ਹੋਏਗਾ।
ਹਾਂ ਹੂੰ
ਤਾਂ ਇਸ ਕਰਕੇ ਸਾਨੂੰ ਆਹ ਚੀਜ਼ ਵੀ ਸਮਝਣੀ ਚਾਹੀਦੀ ਹੈ ਕਿ ਜਦ ਅਸੀਂ ਪੜ੍ਹਦੇ ਹਾਂ, ਉਸ ਟਾਈਮ ਵੀ ਸਾਡਾ ਦਿਮਾਗ ਨਹੀਂ, ਦਿਲ ਲੱਗਣਾ ਚਾਹੀਦਾ। ਜੇ ਸਾਨੂੰ ਉਸ ਕੰਮ 'ਚ ਮਜ਼ਾ ਆ ਰਿਹਾ, ਅਸੀਂ ਤਾਂ ਉਹ ਕੰਮ ਕਰਦੇ ਹਾਂ।
ਹੂੰ
ਤਾਂ ਇਹ ਟੈਕਨੀਕਸ ਐਟ the and ਆਹੀ ਚੀਜ਼ ਸਿਖਾਉਂਦੀ ਹੈ ਕਿ ਪੜ੍ਹਾਈ ਨੂੰ ਵੀ ਇੰਜੋਏ ਕਿਵੇਂ ਕਰਨਾ ਹੈ।
ਹੂੰ
ਜਿਵੇਂ ਇੱਕ ਹੈ ਪੋਮੋਡੋਰੋ ਟੈਕਨੀਕ, ਉਹਦੇ ਵਿੱਚ ਦੱਸਿਆ ਗਿਆ ਹੈ ਕਿ ਆਪਾਂ ਟਾਈਮ ਨੂੰ ਮੈਨੇਜ ਕਰਕੇ ਕਿਵੇਂ ਪੜ੍ਹਨਾ ਹੈ।
ਹੂੰ
ਫਿਰ ਇੱਕ ਮੇਰੀ ਫੇਵਰੇਟ ਹੈ ਫੀਨਮੈਨ ਟੈਕਨੀਕ, ਉਹ ਡਾਕਟਰ ਫੀਨਮੈਨ ਨੇ ਦਿੱਤੀ ਸੀ ਤੇ ਉਹਨਾਂ ਦਾ ਕਹਿਣਾ ਸੀ ਕਿ ਜਦ ਆਪਾਂ ਕਿਸੇ ਚੀਜ਼ ਨੂੰ ਪੜ੍ਹਾ ਦਿੰਦੇ ਹਾਂ ਕਿਸੇ ਹੋਰ ਨੂੰ, ਤਾਂ ਉਹ ਚੀਜ਼ ਸਾਨੂੰ ਜ਼ਿਆਦਾ ਕਲੀਅਰ ਹੋ ਜਾਂਦੀ ਹੈ।
ਹੂੰ ਹੂੰ ਹੂੰ
ਤਾਂ ਮੈਂ ਸ਼ੁਰੂ ਤੋਂ ਕਰਦੀ ਆਈ ਹਾਂ, ਮਤਲਬ ਐਵੇਂ ਹੀ ਬਸ ਬੈਠ ਕੇ ਇਮੈਜਿਨ ਕਰਕੇ ਕਿ ਬੱਚੇ ਬੈਠੇ ਆ ਸਾਹਮਣੇ ਤੇ ਮੈਂ ਪੜ੍ਹਾ ਦਿੰਦੀ ਹੁੰਦੀ ਸੀ, ਤਾਂ ਕਰਕੇ ਮੇਰੇ ਕੰਸੈਪਟ ਜ਼ਿਆਦਾ ਕਲੀਅਰ ਹੋ ਜਾਂਦੇ ਸੀ।
ਹੂੰ
ਤੇ ਹੋਰ ਕੁਝ ਇਹੋ ਜਿਹੀ ਟੈਕਨੀਕਸ ਹੈ। ਮੇਰੀ ਬੁੱਕ ਦੇ ਵਿੱਚ ਮੈਂ ਕਿਤੇ ਐ ਨਹੀਂ ਲਿਖਿਆ ਕਿ ਤੁਸੀਂ ਸਵੇਰੇ ਚਾਰ ਵਜੇ ਉੱਠ ਕੇ ਪੜ੍ਹ ਪੜ੍ਹੋ ਜਾਂ ਰਾਤੀ ਉੱਲੂ ਦੀ ਤਰ੍ਹਾਂ ਜਾਗਦੇ ਰਹੋ, ਇੱਦਾਂ ਦਾ ਕੁਝ ਵੀ ਨਹੀਂ ਹੈ।
ਹੂੰ ਹੂੰ
ਮੇਰੀ ਬੁੱਕ ਦੇ ਵਿੱਚ ਉਹ ਟੈਕਨੀਕਸ ਹੈ ਜੋ ਤੁਹਾਡੇ ਮਾਈਂਡ ਨੂੰ ਫਰੈਸ਼ ਕਰਦੀਆਂ ਤੇ ਤੁਹਾਨੂੰ ਪ੍ਰੋਪਰ ਦੱਸਦੀਆਂ ਹੈ ਕਿ ਇੱਦਾਂ ਪੜ੍ਹਿਆ ਜਾਏਗਾ ਤੇ ਇੱਦਾਂ ਪੜ੍ਹਾਈ ਦਾ ਵੀ ਮਜ਼ਾ ਚੱਕਿਆ ਜਾਏਗਾ।
ਹੂੰ ਹੂੰ ਜਿਵੇਂ ਤੁਸੀਂ ਫੀਮੈਨ ਟੈਕਨੀਕ ਬਾਰੇ ਦੱਸਿਆ ਸੀ, ਇਹ ਉਦਾਂ ਹੀ ਹੈ ਨਾ ਕਿ ਜਿਵੇਂ ਛੋਟੇ ਹੁੰਦੇ ਆਪਾਂ ਬੱਚੇ ਜਦੋਂ ਟੀਚਰ ਟੀਚਰ ਖੇਡਦੇ ਨੇ, ਉਹ ਉਹ ਮੈਨੂੰ ਲੱਗਦਾ ਹੁਣ ਜਦੋਂ ਬੱਚੇ ਟੀਚਰ ਟੀਚਰ ਖੇਡਦੇ ਨੇ, ਈਜ਼ੀਲੀ ਸਿੱਖਦੇ ਵੀ ਨੇ।
ਟੀਚਰ ਟੀਚਰ ਖੇਡਦੇ ਆ। ਬਿਲਕੁਲ। ਮੈਨੂੰ ਮੈਂ ਜਦ ਵੀ ਕਿਸੇ ਨੂੰ ਆਹ ਗੱਲ ਦੱਸਦੀ ਹਾਂ ਕਿ ਤੁਸੀਂ ਆਹ ਵਾਲੀ ਟੈਕਨੀਕ ਯੂਜ਼ ਕਰੋ, ਤਾਂ ਮੈਂ ਉਹਨਾਂ ਨੂੰ ਅਕਸਰ ਕਹਿੰਦੀ ਹੁੰਦੀ ਹਾਂ ਕਿ ਜੇ ਬੱਚਿਆਂ ਨਾਲ ਨਹੀਂ ਕਰਨਾ, ਮਤਲਬ ਜਿਵੇਂ ਇਮੈਜਿਨ ਕਰਕੇ ਉਹਨਾਂ ਨੂੰ ਲੱਗਦਾ ਕਿ ਅਸੀਂ ਵੱਡੇ ਹੋ ਗਏ ਹਾਂ ਤਾਂ ਕੀ ਕਰੀਏ, ਤਾਂ ਆਪਣੇ ਛੋਟੇ ਭਾਈ ਭੈਣ ਨੂੰ ਲੈ ਕੇ ਬੈਠ ਜਾਓ ਤੇ ਉਹਨਾਂ ਨੂੰ ਦੱਸੀ ਜਾਓ, ਜਾਂ ਫਿਰ ਐਵੇਂ ਹੀ ਬਸ ਪਿੱਲੋ ਨੂੰ ਸਮਝਾਈ ਜਾਓ, because at the and ਸਾਨੂੰ ਆਪਣਾ ਕੰਸੈਪਟ ਕਲੀਅਰ ਕਰਨਾ, ਤੇ ਉਹ ਤਦ ਹੁੰਦਾ ਜਦ ਆਪਾਂ ਕਿਸੇ ਨੂੰ ਉਹ ਗੱਲ ਸਮਝਾ ਦਿੰਦੇ ਹਾਂ।
ਹੂੰ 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 ਹੂੰ
ਜੇ ਮੈਂ ਆਪਣੀ ਗੱਲ ਤੁਹਾਨੂੰ ਨਹੀਂ ਸਮਝਾ ਪਾਈ ਤਾਂ ਇਹਦਾ ਮਤਲਬ ਮੈਨੂੰ ਵੀ ਨਹੀਂ ਸਮਝ ਆਈ।
ਹਾਂ। ਅੱਜ ਕੱਲ੍ਹ ਬੱਚੇ ਗਰੁੱਪ ਸਟੱਡੀਜ਼ ਦਾ ਵੀ ਸਹਾਰਾ ਲੈਂਦੇ ਨੇ ਨਾ ਕਿ ਇੱਕ ਟੌਪਿਕ ਤੂੰ ਪੜ੍ਹ ਲਈ, ਉਹ ਫਿਰ ਤੂੰ ਸਮਝਾਉਂਦੀ ਗਰੁੱਪ ਨੂੰ, ਇੱਕ ਮੈਂ ਪੜ੍ਹ ਲਊ, ਫਿਰ ਐਂ ਸਮਝਾ ਦਾਂਗੇ।
ਮੇਰੇ ਅਕੋਰਡਿੰਗ ਆ ਵੀ ਬਹੁਤ ਵਧੀਆ ਚੀਜ਼ ਹੈ, ਕਿਉਂਕਿ ਐਟ the and ਆਪਾਂ ਅੰਡਰਸਟੈਂਡਿੰਗ ਤੇ ਆ ਰਹੇ ਹਾਂ ਕਿ ਆਪਾਂ ਸਮਝ ਲਾਂਗੇ, ਪਰ ਯੂਜੂਅਲੀ ਹੁੰਦਾ ਹੈ ਕਿ ਆਪਾਂ ਰੱਟਾਫਿਕੇਸ਼ਨ ਤੇ ਜ਼ਿਆਦਾ ਆਉਂਦੇ ਹਾਂ ਕਿ ਰੱਟਾ ਮਾਰ ਲੈ ਬਸ, ਤੇ ਕਈ ਵਾਰੀ ਐ ਹੁੰਦਾ ਇਹ ਵਾਲਾ ਟੌਪਿਕ ਤੂੰ ਕਰ ਜਾ, ਫਿਰ ਤੂੰ ਦਿਖਾ ਦੀ, ਤੇ ਆਹ ਵਾਲਾ ਮੈਂ ਕਰ ਜਾਣਾ, ਮੈਂ ਦਿਖਾ ਦਿੰਦਾ।
ਹੂੰ ਹੂੰ ਹੂੰ
ਤਾਂ it is better ਜੇ ਆਪਾਂ ਐ ਕਰ ਰਹੇ ਹਾਂ ਕਿ ਸਮਝਾ ਦਈਏ ਇੱਕ ਦੂਜੇ ਨੂੰ, ਆਪਾਂ ਐਵੇਂ ਕਰਕੇ ਚੱਲੀਏ ਤਾਂ ਅੰਡਰਸਟੈਂਡਿੰਗ is better.
ਹੂੰ ਪਰ ਦਮਨ, ਗਰੁੱਪ ਦੇ ਵਿੱਚ ਇੱਕ ਅੱਧਾ ਐਸਾ ਦੋਸਤ ਹੁੰਦਾ ਹੈ ਨਾ ਕਿ ਜੋ ਸਾਰੇ ਤੂੰ ਮੈਨੂੰ ਪੜ੍ਹਾ ਦੇ ਯਾਰ, ਕੀ ਆ, ਤੇ ਆਪ ਜਦੋਂ ਉੱਤੋਂ ਪੁੱਛੋ ਤੂੰ ਪੜ੍ਹ ਲੈ, ਨਹੀਂ ਮੈਂ ਤਾਂ ਹਜੇ ਤਿਆਰੀ ਨਹੀਂ ਕੀਤੀ।
ਨਹੀਂ, ਐਦਾਂ ਮੇਰੇ ਨਾਲ ਬਹੁਤ ਹੁੰਦਾ ਸੀ।
ਹੂੰ
ਦੋ ਮੈਂ ਐ ਨਹੀਂ ਕਹਿੰਦੀ ਸੀ ਕਿ ਮੈਂ ਤਿਆਰੀ ਨਹੀਂ ਕੀਤੀ, ਮੈਂ ਸਮਝਾ ਦਿੰਦੀ ਹੁੰਦੀ ਸੀ।
ਹੂੰ
ਮੈਨੂੰ ਜ਼ਿਆਦਾ ਚੀਟਿੰਗ ਕਰਾਉਣ ਦਾ ਸ਼ੌਂਕ ਨਹੀਂ ਸੀ, ਤਾਂ ਮੈਂ ਉਹਨਾਂ ਨੂੰ ਕਹਿ ਦਿੰਦੀ ਹੁੰਦੀ ਸੀ ਕਿ ਮੈਨੂੰ ਪਹਿਲਾਂ ਪੁੱਛ ਲਓ, ਜੋ ਸਮਝਣਾ ਮੈਂ ਸਮਝਾ ਦਾਂਗੀ। ਤਾਂ ਮੇਰਾ ਕਿੱਸਾ ਐਦਾਂ ਰਹਿੰਦਾ ਸੀ।
ਅੱਛਾ, ਤੁਸੀਂ ਬੁੱਕ ਲਿਖੀ ਹੈ, ਤੁਸੀਂ ਬੁੱਕਸ ਪੜ੍ਹਨ ਦਾ ਸ਼ੌਂਕ ਵੀ ਰੱਖਦੇ ਹੋ?
ਬਿਲਕੁਲ, ਮੈਂ ਮਤਲਬ ਜਦ ਦੀ ਬੁੱਕ ਲਿਖੀ ਹੈ ਉਸ ਟਾਈਮ ਤੋਂ ਹੀ ਬੁੱਕਸ ਪੜ੍ਹਨ ਦਾ ਸ਼ੌਂਕ ਡਿਵੈਲਪ ਆਇਆ, because ਉਹ ਤੋਂ ਪਹਿਲਾਂ ਮੈਂ ਬਸ ਸਕੂਲ ਦੀ ਕਿਤਾਬਾਂ ਪੜ੍ਹਿਆ ਕਰਦੀ ਸੀ।
ਹੂੰ
ਹੁਣ because ਹੁਣੀ ਮੇਰੀ ਪਲੱਸ ਟੂ ਹੋਈ ਹੈ, ਤਾਂ ਫਿਰ ਮੈਂ ਹੋਰ ਕਿਤਾਬਾਂ 'ਚ ਰੁਚੀ ਲੈ ਰਹੀ ਹਾਂ।
ਹੂੰ ਹੂੰ ਤੁਸੀਂ ਸਿਰਫ ਇੰਗਲਿਸ਼ ਨੋਵਲਸ ਪੜ੍ਹਦੇ ਹੋ ਜਾਂ ਪੰਜਾਬੀ ਨੂੰ ਵੀ ਤਰਜੀਹ ਦੇ ਰਹੇ ਹੋ? ਕਿਉਂਕਿ ਪੰਜਾਬੀ ਲਿਟਰੇਚਰ ਜਿਹੜਾ ਹੈਗਾ ਉਹ ਹੌਲੀ ਹੌਲੀ ਖਤਮ ਹੁੰਦਾ ਜਾ ਰਿਹਾ ਹੈ।
ਮੈਨੂੰ ਪੰਜਾਬੀ ਤੇ ਹਿੰਦੀ ਦੀ ਕਵਿਤਾਵਾਂ ਤੇ ਗਜ਼ਲਾਂ ਜ਼ਿਆਦਾ ਪਸੰਦ ਹੈ, ਤਾਂ ਮੈਂ ਉਹਨਾਂ 'ਤੇ ਬਹੁਤ ਉਹ ਕਰਦੀ ਹਾਂ।
ਹੂੰ ਤੁਸੀਂ ਕਦੇ ਸੋਚਿਆ ਕਿ ਮੈਂ ਵੀ ਕੋਈ ਪੋਇਮ ਲਿਖੂੰਗੀ ਪੰਜਾਬੀ ਦੇ ਵਿੱਚ ਜਾਂ ਪੰਜਾਬੀ ਨੂੰ?
ਬਿਲਕੁਲ, ਮੈਂ ਕਈ ਲਿਖੀਆਂ ਵੀ ਹੈ ਤੇ ਮੇਰੇ ਸਕੂਲ ਦੀ ਮੈਗਜ਼ੀਨ ਦੇ ਵਿੱਚ ਛਪੀਆਂ ਹੈ, ਹਿੰਦੀ ਵੀ ਪੰਜਾਬੀ ਵੀ।
ਹੂੰ
ਮੈਂ ਇੰਗਲਿਸ਼ 'ਚ ਵੀ ਕਵਿਤਾਵਾਂ ਲਿਖਦੀ ਹਾਂ, ਤਾਂ ਮੈਨੂੰ ਵਧੀਆ ਲੱਗਦਾ ਕਵਿਤਾ ਲਿਖਣਾ।
ਹੂੰ
ਪੰਜਾਬੀ 'ਚ ਵੀ ਲਿਖਦੀ ਹਾਂ, ਐਸੇਜ਼ ਵੀ ਲਿਖਦੀ ਹਾਂ।
ਅੱਛਾ, ਜਦੋਂ ਤੁਸੀਂ ਆਪਣੀ ਬੁੱਕ ਲਿਖ ਰਹੇ ਸੀ ਉਸ ਟਾਈਮ ਕਿਸੇ ਦੀ ਹੈਲਪ ਦੀ ਲੋੜ ਪਈ ਜਾਂ ਫਿਰ ਕਿਸੇ ਫਰੈਂਡ ਨੂੰ ਦੱਸਿਆ ਹੋਵੇ ਕਿ ਮੈਂ ਕਿਤਾਬ ਲਿਖ ਰਹੀ ਹਾਂ ਤੇ ਅੱਗੋਂ ਟੌਂਟ ਵੱਜੇ ਹੋਣਗੇ, ਹਾਂ ਤੂੰ ਬਣੇਗੀ ਅੰਮ੍ਰਿਤਾ ਪ੍ਰੀਤਮ?
ਮੈਂ ਦੱਸਿਆ ਨਹੀਂ ਸੀ ਕਿਸੇ ਨੂੰ ਕਿ ਮੈਂ ਕਿਤਾਬ ਲਿਖ ਰਹੀ ਹਾਂ, ਅਚਾਨਕ ਹੀ ਮਾਈਂਡ 'ਚ ਆਇਆ ਤੇ ਮੈਂ ਲਿਖ ਦਿੱਤੀ।
ਹੂੰ
ਮੇਰੇ ਸਕੂਲ ਦੇ ਫਰੈਂਡਸ ਨਾਲ ਮੈਂ ਬਹੁਤ ਜ਼ਿਆਦਾ ਫਰੈਂਕ ਨਹੀਂ ਹਾਂ, ਯੂਜੂਅਲੀ ਬਸ ਕਲਾਸਮੇਟਸ ਦੇ ਤੌਰ 'ਤੇ ਆਪਾਂ ਗੱਲ ਕਰਦੇ ਹੁੰਦੇ ਸੀ।
ਹੂੰ
ਤਾਂ ਕਰਕੇ ਮੈਂ ਕਿਸੇ ਨੂੰ ਇੱਦਾਂ ਨਹੀਂ ਦੱਸਿਆ ਸੀ ਕਿ ਮੈਂ ਕਿਤਾਬ ਲਿਖੀ ਹੈ, ਤਾਂ ਮੈਨੂੰ ਕਿਤੇ ਤੋਂ ਡੀਮੋਟੀਵੇਸ਼ਨ ਨਹੀਂ ਆਇਆ। ਜਦ ਮੈਂ ਘਰੇ ਦੱਸਿਆ, ਉਹ ਕਹਿੰਦੇ ਲਿਖ ਲੈ, ਕੋਈ ਨਾ ਪਬਲਿਸ਼ ਕਰਵਾ ਦਾਂਗੇ।
ਹੂੰ ਹੂੰ
ਤਾਂ ਬਸ ਘਰੋਂ ਹੀ ਹੈਲਪ ਮਿਲੀ ਹੈ, ਬਾਕੀ ਬਸ ਮੋਟੀਵੇਸ਼ਨ ਮਿਲੀ ਹੈ ਤੇ ਉਹਦੇ ਉੱਤੇ ਵਰਕ ਕਰਕੇ ਆਪਾਂ ਕਿਤਾਬ ਲਿਖਤੀ।
ਅੱਛਾ, ਤੁਸੀਂ ਲਿਖਿਆ ਹੈ the myth of being a topper। ਇੱਕ ਟੌਪਰਸ ਨੂੰ ਲੈ ਕੇ ਇਹ ਵੀ ਮਿਥ ਹੁੰਦੀ ਹੈ ਕਿ ਮਤਲਬੀ ਹੁੰਦੇ ਨੇ, ਕਿਸੇ ਨਾਲ ਨੋਟਸ ਸ਼ੇਅਰ ਨਹੀਂ ਕਰਦੇ, ਕਿਸੇ ਨਾਲ ਕੋਈ ਗੱਲ ਨਹੀਂ ਕਰਦੇ, ਕਲਾਸ 'ਚ ਵੀ ਥੋੜੀ ਨਾ ਆਕੜ ਜੀ ਨਾਲ, I don't know.
ਉਹ ਮੈਨੂੰ ਲੱਗਦਾ ਕਿ ਬੰਦੇ ਦੇ ਨਾ ਆਪਣੇ ਨੇਚਰ ਤੇ ਡਿਪੈਂਡ ਕਰਦਾ, ਕਿਉਂਕਿ ਮੈਂ ਕਦੇ ਐਵੇਂ ਨਹੀਂ ਕੀਤਾ ਤੇ ਮੇਬੀ ਕਿਸੇ ਹੋਰ ਨੇ ਕੀਤਾ ਹੋਏ ਜਾਂ ਕੁਝ, ਬਟ ਮੈਨੂੰ ਲੱਗਦਾ ਉਹ ਬੰਦੇ ਦੀ ਆਪਣੀ ਪਰਸਨੈਲਿਟੀ ਹੁੰਦੀ ਹੈ ਕਿ ਉਹ ਜਿੱਦਾਂ ਦਾ ਸ਼ੁਰੂ ਤੋਂ ਆਇਆ ਹੈ ਉੱਦਾਂ ਦੀ ਹੀ ਪਰਸਨੈਲਿਟੀ ਉਹ ਡਿਵੈਲਪ ਕਰ ਲੈਂਦਾ।
ਹੂੰ ਹੂੰ
ਤਾਂ ਜੇ ਉਹ ਮਤਲਬੀ ਆ, ਉਹ ਐਕਚੁਅਲ 'ਚ ਮਤਲਬੀ ਆ, ਉਹਦਾ ਟੌਪਰ ਹੋਣ ਦੇ ਨਾਲ ਕੋਈ ਮਤਲਬ ਨਹੀਂ ਹੈਗਾ।
ਹੂੰ ਨਹੀਂ, ਇਹ ਮਿਥਸ ਹੁੰਦੀਆਂ ਸੀ ਨਾ ਜਦੋਂ ਅਸੀਂ ਵੀ ਸਕੂਲ ਟਾਈਮ ਪੜ੍ਹਦੇ ਹੁੰਦੇ ਸੀ, ਕਈ ਗੱਲਾਂ ਸੁਣਨ ਨੂੰ ਮਿਲਦੀਆਂ ਹੁੰਦੀਆਂ ਸੀ। ਕਈ ਵਾਰ ਇਹ ਵੀ ਕਹਿੰਦੇ ਹੁੰਦੇ ਸੀ ਕਿ ਜਿਹੜੇ ਟੌਪਰ ਨੇ ਉਹ ਕੀ ਕਰਦੇ ਨੇ, ਉਹ ਆਪ ਘੱਟ ਪੜ੍ਹਦੇ ਨੇ ਪਰ ਉਹ ਦੂਜਿਆਂ ਦਾ ਧਿਆਨ ਜ਼ਿਆਦਾ ਭਟਕਾਉਂਦੇ ਨੇ, ਜਿਹਦੇ ਕਰਕੇ ਦੂਜਿਆਂ ਦੇ ਨੰਬਰ ਘੱਟ ਆਉਂਦੇ ਨੇ, ਟੌਪਰ ਉੱਦਾਂ ਦਾ ਹੀ ਹੁੰਦਾ।
ਆਹ ਥ੍ਰੀ ਇਡੀਅਟਸ ਮੂਵੀ ਦਾ ਕਾਰਨਾਮਾ ਹੈ।
ਉਹ ਬਟ ਇਹ ਜਿਹਾ ਮੇਰੇ ਮੇਰੇ ਕੇਸ 'ਚ ਇਹੋ ਜਿਹਾ ਕੁਝ ਨਹੀਂ ਹੈਗਾ। ਮੈਂ ਨਾ ਮੈਂ ਮੇਰੀ ਕਲਾਸਮੇਟਸ ਵੀ ਕਈ ਟੌਪਰਸ ਹੈ ਤੇ ਮੈਂ ਉਹਨਾਂ ਦੇ ਕੇਸ 'ਚ ਵੀ ਇਹੋ ਜਿਹਾ ਕੁਝ ਨਹੀਂ ਦੇਖਿਆ।
ਹੂੰ
ਉਹ ਸਾਰੇ ਅਸੀਂ ਹੈਲਪਫੁਲ ਸੀਗੇ ਇੱਕ ਦੂਜੇ ਦੇ ਨਾਲ, ਬਹੁਤ ਵਧੀਆ ਤਰੀਕੇ ਨਾਲ ਆਪਾਂ ਖੁਦ ਵੀ ਪੜ੍ਹਦੇ ਹੁੰਦੇ ਸੀ, ਹੋਰਾਂ ਨੂੰ ਵੀ ਪੜ੍ਹਾ ਦਿੰਦੇ ਸੀ। ਇਨਫੈਕਟ ਮੈਂ ਤਾਂ ਉਹ ਫਰੈਂਡ ਸੀ ਜਿਹਨੂੰ ਸਾਰੇ ਪੇਪਰ ਤੋਂ ਘੰਟਾ ਕੁ ਪਹਿਲੇ ਤਾਂ ਮੈਂ ਆਹ ਵਾਲਾ ਟੌਪਿਕ ਸਮਝਾ ਦੇ, ਤਾਂ ਮੈਂ ਉਹ ਵਾਲਾ ਫਰੈਂਡ ਸੀ ਲਾਸਟ ਮਿੰਟ ਵਾਲਾ।
ਹੂੰ Last minute. ਤੁਸੀਂ ਥ੍ਰੀ ਇਡੀਅਟ ਮੂਵੀ ਦਾ ਜ਼ਿਕਰ ਕੀਤਾ ਕਿ ਉਸ ਤੋਂ ਬਾਅਦ ਦੇ ਕਾਰਨਾਮੇ ਨੇ, ਇਹੋ ਜਿਹਾ ਕੀ ਹੋ ਗਿਆ ਸੀ ਮੂਵੀ ਦੇ ਵਿੱਚ?
ਉਸ ਮੂਵੀ ਦੇ ਵਿੱਚ ਵੀ ਇਹੀ ਹੁੰਦਾ ਹੈ, ਜਿਵੇਂ ਆਮੀਰ ਖਾਨ ਹੈ, ਆਮੀਰ ਖਾਨ ਟੌਪ ਕਰਦਾ ਹੈ, ਤਾਂ ਉਸ ਮੂਵੀ ਦੇ ਵਿੱਚ ਵੀ ਉਹ ਬਾਕੀਆਂ ਦਾ ਧਿਆਨ ਅਲੱਗ-ਅਲੱਗ ਮੈਗਜ਼ੀਨਸ ਉਹਨਾਂ ਦੇ ਰੂਮ ਦੇ ਵਿੱਚ ਫੜਾ ਕੇ ਭਟਕਾ ਦਿੰਦਾ ਹੈ।
ਹੂੰ ਹਾਂ, ਉਹ ਦੂਜਾ ਕਰੈਕਟਰ ਜਿਹੜਾ ਹੁੰਦਾ ਆਮੀਰ ਖਾਨ ਦੇ ਨਾਲ, ਜੋ ਸੈਕੰਡ ਪੋਜੀਸ਼ਨ ਤੇ ਆਉਂਦਾ ਹੈ।
ਰਾਈਟ, ਬਿਲਕੁਲ।
ਠੀਕ ਹੈ। ਦਮਨ, ਇਹ ਬੁੱਕ ਪੜ੍ਹਨ ਤੋਂ ਬਾਅਦ ਤੁਹਾਡੇ ਫਰੈਂਡਸ ਦੀ ਕੀ ਰਿਐਕਸ਼ਨ ਸੀ?
ਉਹ ਬਹੁਤ ਖੁਸ਼ ਸੀਗੇ, ਉਹਨਾਂ ਨੇ ਵੀ ਮੈਨੂੰ ਕੋਈ ਟੌਂਟ ਨਹੀਂ ਮਾਰੀ ਕਿ ਲਿਖਤੀ ਕਿਤਾਬ, ਤੇ ਉਹ ਬਹੁਤ ਖੁਸ਼ ਸੀਗੇ ਕਿ ਮੈਂ ਇੱਕ ਕਿਤਾਬ ਲਿਖੀ ਹੈ।
ਹੂੰ
ਇਨਫੈਕਟ ਉਹਨਾਂ ਨੇ ਬਹੁਤ ਸਪੋਰਟ ਵੀ ਕੀਤਾ ਇਸ 'ਚ, ਸ਼ੇਅਰ ਕੀਤੀ ਕਿਤਾਬ, ਤੇ ਪੜ੍ਹ ਕੇ ਉਹਨਾਂ ਨੂੰ ਸਭ ਤੋਂ ਪਹਿਲਾਂ ਚੀਜ਼ ਆਹੀ ਰਹੀ, ਸ਼ੁਕਰ ਹੈ ਕਿ ਤੂੰ ਲਿਖਤਾ, ਕਿ ਟੌਪਰਸ ਹਰ ਕੋਈ ਨਹੀਂ ਬਣ ਸਕਦਾ।
ਹੂੰ ਹਾਂ
ਕਿਉਂਕਿ ਇਸ ਕਿਤਾਬ 'ਚ ਆਹ ਗੱਲ ਦਾ ਜ਼ਿਕਰ ਹੈ ਕਿ ਜਿੱਧਰ ਸਾਡਾ ਇੰਟਰਸਟ ਹੁੰਦਾ ਅਸੀਂ ਉੱਧਰ ਹੀ ਜਾਂਦੇ ਹਾਂ।
ਹੂੰ
ਜ਼ਰੂਰੀ ਨਹੀਂ ਕਿ ਹਰ ਬੱਚਾ ਟੌਪਰ ਹੋਏ, ਜ਼ਰੂਰੀ ਨਹੀਂ ਕਿ ਹਰ ਬੱਚੇ ਨੂੰ ਟੌਪਰ ਹੀ ਬਣਨਾ ਹੈ।
ਹੂੰ
ਜੇ ਉਹਦੀ ਇੱਛਾ ਹੈ ਉਹ ਬਣੇਗਾ, ਜੇ ਨਹੀਂ ਹੈ ਤਾਂ ਫਿਰ ਉਹ ਆਪਣਾ ਇੰਟਰਸਟ ਕਿਤੇ ਹੋਰ ਲੈ ਕੇ ਜਾਏਗਾ।
ਹੂੰ
ਤਾਂ ਉਹ ਖੁਸ਼ ਸੀਗੇ ਇਸ ਗੱਲ ਤੋਂ ਕਿ ਤੂੰ ਲਿਖਤਾ, ਸਾਡੇ ਲਈ ਵੀ ਹੈ।
ਅੱਛਾ, ਜ਼ਰੂਰੀ ਹੈ ਕਿ ਜਿਹੜੇ ਟੌਪਰ ਹੁੰਦੇ ਨੇ ਉਹ ਹਰ ਸਬਜੈਕਟ 'ਚ ਟੌਪਰ ਹੁੰਦੇ ਨੇ? ਕੋਈ ਇੱਕ ਅੱਧਾ ਤਾਂ ਐਸਾ ਸਬਜੈਕਟ ਹੁੰਦਾ ਹੈ ਕਿ ਉਹਦੇ ਵਿੱਚ ਆਪਾਂ ਥੋੜੇ ਪਿੱਛੇ ਹੁੰਨੇ ਆ, ਹਨਾ? ਇੱਕ ਤਾਂ ਵੀਕ ਪੁਆਇੰਟ ਹੁੰਦਾ ਬੰਦੇ ਦਾ।
ਕਹਿ ਸਕਦੇ ਹਾਂ, ਕਿਉਂਕਿ ਆਪਾਂ ਮੈਨੂੰ ਲੱਗਦਾ ਹਰ ਇੱਕ ਸਬਜੈਕਟ ਦੀ ਆਪਾਂ ਜਿੰਨੀ ਕੁ ਪ੍ਰੈਕਟਿਸ ਕਰਦੇ ਹਾਂ, ਉਹਨੂੰ ਜਿੰਨਾ ਕੰਸੈਪਟ ਕਲੀਅਰੈਂਸ ਦੇ ਨਾਲ ਲੈ ਕੇ ਜਾਂਦੇ ਹਾਂ, ਓਨਾ ਕੁ ਆਪਾਂ ਸਬਜੈਕਟ ਦੇ ਵਿੱਚ ਵਧੀਆ ਕਰ ਸਕਦੇ ਹਾਂ।
ਹੂੰ ਹੂੰ
ਤੇ ਜਦ ਗੱਲ ਆਉਂਦੀ ਹੈ ਸਬਜੈਕਟਸ, ਇੱਕ ਸਬਜੈਕਟ 'ਚ ਘੱਟ ਨੰਬਰ ਲੈ ਕੇ ਆਉਣ ਦੀ, ਤਾਂ ਉਹਦਾ ਮੈਨੂੰ ਲੱਗਦਾ ਹੈ ਕਿ ਕਿਤੇ ਨਾ ਕਿਤੇ ਤਾਂ ਉਸ ਸਬਜੈਕਟ ਨੂੰ ਘੱਟ ਪ੍ਰੈਕਟਿਸ ਮਿਲਦੀ ਹੈ, ਘੱਟ ਵੈਲਿਊ ਦਿੱਤੀ ਜਾਂਦੀ ਹੈ।
ਹੂੰ ਹੂੰ
ਜਿਵੇਂ ਕਈ ਵਾਰੀ ਹੁੰਦਾ ਕਿ ਕੋਈ ਲੈਂਗੁਏਜ ਦੇ ਉੱਤੇ ਉਹ ਨਹੀਂ ਹੈਗਾ, ਹੋਲਡ ਨਹੀਂ ਹੈਗਾ ਟੌਪਰ ਦਾ, ਤਾਂ ਉਹ ਕੇਸਿਸ ਰਹਿੰਦੇ ਕਿਉਂਕਿ ਆਪਾਂ ਲੈਂਗੁਏਜ ਨੂੰ ਉਨੀ ਵੈਲਿਊ ਨਹੀਂ ਦਿੰਦੇ।
ਹੂੰ ਹੂੰ ਤੁਸੀਂ ਅੱਗੇ ਸਟੱਡੀ ਦੇ ਵਿੱਚ ਕੀ ਸੋਚਿਆ, ਕੀ ਕਰਨਾ ਹੁਣ?
ਮੈਂ ਆਪਣੀ ਟਵੈਲਥ 'ਚ ਸਾਈਕੋਲੋਜੀ ਰੱਖੀ ਸੀ ਤੇ ਮੈਂ ਉਸੇ 'ਚ ਹੀ ਪਰਸਿਊ ਕਰਾਂਗੀ ਅੱਗੇ, ਮੈਂ ਸਾਈਕੋਲੋਜੀ 'ਚ ਹੀ ਗ੍ਰੈਜੂਏਸ਼ਨ ਕਰਨੀ ਆ।
ਹੂੰ ਅੱਛਾ, ਤੁਸੀਂ ਸਾਈਕੋਲੋਜੀ ਦੀ ਗੱਲ ਕੀਤੀ ਹੈ, ਤਾਂ ਸਾਈਕੋਲੋਜੀ ਜਿਹੜੇ ਲੋਕ ਪੜ੍ਹਦੇ ਨੇ, ਕਹਿੰਦੇ ਉਹ ਆਪ ਵੀ ਥੋੜੇ ਜਿਹੇ ਹਿੱਲੇ ਹੋਏ ਹੁੰਦੇ ਨੇ। ਇਹ ਵੀ ਇੱਕ ਮਿੱਥ ਹੈ ਸਾਈਕੋਲੋਜਿਸਟ ਨੂੰ ਲੈ ਕੇ?
ਨਹੀਂ, ਬਿਲਕੁਲ ਬਿਲਕੁਲ। ਐਕਚੁਅਲੀ ਆਪਾਂ ਇਹ ਕਹਿ ਸਕਦੇ ਹਾਂ ਕਿ ਸਾਈਕੋਲੋਜਿਸਟ ਦਾ ਜ਼ਿਆਦਾਤਰ ਕੰਮ ਜਿਹੜਾ ਹੁੰਦਾ ਹੈ ਉਹ ਇਹੋ ਜਿਹੇ ਲੋਕਾਂ ਦੇ ਨਾਲ ਹੁੰਦਾ ਹੈ ਜਿਨ੍ਹਾਂ ਨੂੰ ਕੋਈ ਡਿਸਆਰਡਰ ਹੋਏ, ਤਾਂ ਪੋਸੀਬਿਲਿਟੀ ਵੱਧ ਜਾਂਦੀ ਹੈ ਕਿ ਉਹ ਵੀ ਮਤਲਬ ਆਪਾਂ ਜਿੱਦਾਂ ਦੀ ਸੰਗਤ 'ਚ ਰਹਿੰਦੇ ਹਾਂ ਉੱਦਾਂ ਦੇ ਹੋ ਹੀ ਜਾਂਦੇ ਹਾਂ।
ਹੂੰ
ਤਾਂ ਪੋਸੀਬਿਲਿਟੀ ਹੈ ਜਿ ਜੇ ਆਪਾਂ ਓ ਸੀ ਡੀ ਦੇ ਪੇਸ਼ੈਂਟ ਨਾਲ ਉਹ ਕਰ ਰਹੇ ਹਾਂ ਤਾਂ ਸਾਨੂੰ ਵੀ ਥੋੜ੍ਹਾ ਬਹੁਤ ਉਹ ਚੀਜ਼ ਆ ਜਾਏਗੀ ਆਪਣੇ ਅੰਦਰ।
ਹੂੰ ਹੂੰ
ਐਕਚੁਅਲ 'ਚ ਜਦ ਆਪਾਂ ਪੜ੍ਹਨਾ ਸ਼ੁਰੂ ਕਰਦੇ ਹਾਂ ਉਸ ਟਾਈਮ ਸਾਨੂੰ ਉਹ ਟੌਪਿਕ ਇੰਟਰਸਟਿੰਗ ਲੱਗਦਾ, ਤੇ ਅੱਗੇ ਅੱਗੇ ਜਾ ਕੇ ਜੇ ਕਿਸੇ ਨੇ ਪਰਸਿਊ ਕਰ ਲਈ ਤਾਂ ਫਿਰ ਉਹਦੇ ਲਈ ਆਪਾਂ ਕਹਿ ਸਕਦੇ ਹਾਂ ਕਿ ਥੋੜਾ ਬਹੁਤ ਆ ਜਾਂਦਾ ਹੈ ਸੁਭਾਅ ਦੇ ਵਿੱਚ, but this is not the thing ਕਿ ਉਹ ਬਿਲਕੁਲ ਹੀ ਹਿੱਲਿਆ ਹੋਇਆ ਹੋਵੇ।
ਹੂੰ। ਹੂੰ ਉਹੀ ਫਿਰ ਜਿੱਦਾਂ ਦੇ ਲੋਕਾਂ ਨਾਲ ਡੇਲੀ ਆਪਾਂ ਗੱਲਬਾਤ ਕਰਦੇ, ਉਦੋਂ ਥੋੜੇ ਜਿਹੇ ਤਾਂ ਲੱਛਣ ਆ ਜਾਂਦੇ ਨੇ।
ਉਹ ਬਿਲਕੁਲ।
ਮੈਨੂੰ ਦਮਨ ਤੁਹਾਡੇ ਨਾਲ ਗੱਲ ਕਰਕੇ ਨਾ ਮਤਲਬ ਐ ਲੱਗ ਹੀ ਰਿਹਾ ਕਿ ਇਹ ਬੜੀ ਨਾ ਸਿਆਣੀ ਜੀ, ਕਿਸੇ ਸਿਆਣੇ ਜਿਹੇ ਬੰਦੇ ਨਾਲ ਮੈਂ ਗੱਲ ਕਰ ਰਹੀ ਹਾਂ। ਯੂਜੂਅਲੀ ਤੁਹਾਡੀ ਏਜ ਦੇ ਵਿੱਚ ਬੱਚਿਆਂ ਨੂੰ ਕੋਈ ਲਵ ਲਾਈਫ ਦੀਆਂ ਗੱਲਾਂ ਚੱਲ ਰਹੀਆਂ ਹੁੰਦੀਆਂ ਨੇ, ਕੋਈ ਫਿਲਮਾਂ ਦੇ ਗਾਣੇ ਚੱਲ ਰਹੇ ਹੁੰਦੇ ਨੇ, ਮੂਵੀਜ਼ ਦੇ ਜ਼ਿਕਰ ਕਰ ਰਹੇ ਹੁੰਦੇ ਨੇ, ਬਹੁਤ ਘੱਟ ਹੁੰਦੇ ਨੇ ਜਿਹੜੇ ਪੜ੍ਹਾਈ ਦੇ ਉੱਤੇ ਲੈਕਚਰ ਦੇਣ।
ਨਹੀਂ, ਐਦਾਂ ਨਹੀਂ ਹੈਗਾ। ਮੈਂ ਵੀ ਮੂਵੀਜ਼ ਬਹੁਤ ਦੇਖਦੀ ਹਾਂ, ਮੈਨੂੰ ਸਾਊਥ ਦੀ ਮੂਵੀਜ਼ ਬਹੁਤ ਪਸੰਦ ਹੈ।
ਹੂੰ
ਮੈਂ ਗਿਟਾਰ ਵੀ ਵਜਾਉਂਦੀ ਹਾਂ, ਪੋਏ ਪੋਇਟਰੀ ਵੀ ਲਿਖਦੀ ਹਾਂ, ਪੜ੍ਹਦੀ ਵੀ ਹਾਂ।
ਹੂੰ
ਤਾਂ ਮੇਰਾ ਇੰਟਰਸਟ ਕਾਫੀ ਜਗ੍ਹਾ 'ਤੇ ਹੈ ਅਤੇ ਮੈਨੂੰ ਲੱਗਦਾ ਸਾਨੂੰ ਹਰ ਕਿਤੇ ਟਰਾਈ ਵੀ ਕਰਨਾ ਚਾਹੀਦਾ। ਸਾਨੂੰ ਜਿੱਧਰ ਆਪਣਾ ਪੈਸ਼ਨ ਲੱਭ ਜਾਵੇ, ਉਸੇ ਸਾਈਡ ਜਾਣਾ ਚਾਹੀਦਾ।
ਹੂੰ ਸਾਊਥ ਇੰਡੀਅਨ ਮੂਵੀ ਦੇ ਕਹਿੰਦੇ ਵਧੀਆ ਬਹੁਤ ਹੁੰਦੀਆਂ, ਉਹਦੇ ਵਿੱਚ ਐਕਸ਼ਨ ਸਟੰਟ।
ਫਨੀ ਹੁੰਦੀ ਹੈ, ਫਨੀ ਹੁੰਦੀ ਹੈ, ਥੋੜ੍ਹੀ ਜਿਹੀ ਸਰਕਾਸਟਿਕ ਜਿਹੀ ਹੋ ਜਾਂਦੀ ਹੈ, ਤਾਂ ਮਜ਼ਾ ਆਉਂਦਾ ਹੈ ਦੇਖਣ ਨੂੰ।
ਹੂੰ ਅੱਛਾ, ਤੁਸੀਂ ਇਸ ਤੋਂ ਬਾਅਦ ਹੁਣ ਅੱਗੇ ਬੁੱਕ ਲਿਖਣ ਬਾਰੇ ਸੋਚਿਆ?
ਬਿਲਕੁਲ, ਮੈਂ ਕਿਉਂਕਿ ਸਾਈਕੋਲੋਜੀ ਕਰਕੇ ਤਾਂ ਫਿਰ ਨੈਕਸਟ ਬੁੱਕ ਮੇਰੀ ਟੈਕਨੋਲੋਜੀ ਐਂਡ ਮੈਂਟਲ ਹੈਲਥ 'ਤੇ ਲਿਖਣਾ ਚਾਹ ਚਾਹ ਰਹੀ ਹਾਂ।
ਹੂੰ ਸਾਈਕੋਲੋਜਿਸਟ ਬਣਨ ਦਾ ਖਿਆਲ ਮਨ 'ਚ ਕਿਵੇਂ ਆਇਆ?
ਮੈਨੂੰ ਸ਼ੁਰੂ ਤੋਂ ਸੀਗਾ ਕਿ ਜਿਹੜੇ ਬੱਚੇ ਹੁੰਦੇ ਆ ਨਾ, ਬੱਚਿਆਂ ਨੂੰ ਮੈਂਟਲ ਹੈਲਥ ਨਹੀਂ ਇੰਨੀ ਮਿਲਦੀ, ਕਿਉਂਕਿ ਆਪਾਂ ਦੇਖਦੇ ਹਾਂ ਅੱਜ ਵੀ ਸੁਸਾਇਟੀ ਦੇ ਵਿੱਚ ਕਈ ਪ੍ਰੈਸ਼ਰ ਰਹਿੰਦਾ ਬੱਚਿਆਂ ਦਾ, ਸੁਸਾਇਟੀ ਦਾ ਪ੍ਰੈਸ਼ਰ ਰਹਿੰਦਾ ਅਤੇ ਪੇਰੈਂਟਸ ਵੀ ਨਾ ਸੁਸਾਇਟੀ ਦੇ ਪ੍ਰੈਸ਼ਰ ਦੇ ਅੰਡਰ ਆ ਕੇ ਹੀ ਉਹ ਕਰਦੇ ਆ।
ਹੂੰ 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 ਹੂੰ
ਅਤੇ ਸੈਕਿੰਡਲੀ ਅੱਜ ਤਾਂ ਆਪਾਂ ਦੇਖਦੇ ਹਾਂ ਕਿੰਨੇ ਸੁਸਾਈਡਸ ਹੁੰਦੇ ਆ। ਤਾਂ ਮੈਨੂੰ ਐ ਸੀਗਾ ਕਿ ਪ੍ਰੋਪਰਲੀ ਬੱਚਿਆਂ ਦੇ ਲਈ, ਸਟੂਡੈਂਟਸ ਦੇ ਲਈ ਮੈਂ ਸਾਈਕੋਲੋਜੀ ਦੀ ਸਟੱਡੀ ਕਰਾਂ।
ਹੂੰ
ਅਤੇ ਉਸ ਤੋਂ ਵੀ ਪਹਿਲਾਂ ਮੈਨੂੰ ਐ ਸੀ ਕਿ ਮੈਂ ਆਪਣੇ ਆਪ ਨੂੰ ਸਮਝਾਂ, ਕਿਉਂਕਿ ਜੇ ਆਪਾਂ ਸਾਈਕੋਲੋਜੀ ਰੱਖ ਰਹੇ ਹਾਂ ਤਾਂ ਸਭ ਤੋਂ ਪਹਿਲਾਂ ਸਾਨੂੰ ਆਪਣੇ ਬਾਰੇ ਜਾਣਕਾਰੀ ਹੋਣੀ ਚਾਹੀਦੀ ਹੈ।
ਹੂੰ ਟੀਚਰਸ ਕਿੰਨਾ ਕੁ ਸਪੋਰਟ ਕਰਦੇ ਨੇ?
ਬਹੁਤ ਸਪੋਰਟ। ਮੈਂ ਮੈਂ ਮੇਰਾ ਤਾਂ ਸਕੂਲ ਦੇ ਵਿੱਚ ਐ ਸੀਗਾ ਕਿ ਮੈਨੂੰ ਮੇਰੇ ਕਲਾਸਮੇਟਸ ਤੋਂ ਵੱਧ ਮੇਰੇ ਟੀਚਰਸ ਜਾਣਦੇ ਸੀ ਅਤੇ ਮੇਰੇ ਟੀਚਰਸ ਦੇ ਨਾਲ ਮੇਰੀ ਜ਼ਿਆਦਾ ਗੱਲਾਂ ਹੁੰਦੀਆਂ ਸੀ।
ਹੂੰ
ਅੱਜ ਵੀ ਮੈਂ ਜਦ ਸਕੂਲ ਜਾਂਦੀ ਹਾਂ, ਮੈਨੂੰ ਮੇਰੇ ਕਲਾਸਮੇਟਸ ਦਾ ਘੱਟ ਉਹ ਹੈ ਅਤੇ ਟੀਚਰਸ ਨਾਲ ਮੈਂ ਪਹਿਲਾਂ ਮਿਲਦੀ ਹਾਂ, ਤਾਂ ਟੀਚਰਸ ਦਾ ਮੈਨੂੰ ਬਹੁਤ ਸਪੋਰਟ ਰਿਹਾ।
ਮਤਲਬ ਇਹ ਵੀ ਟੌਪਰਸ ਨੂੰ ਲੈ ਕੇ ਇੱਕ ਮਿੱਥ ਹੁੰਦੀ ਹੈ ਨਾ ਕਿ ਟੀਚਰ ਦੇ ਫੇਵਰੇਟ ਹੁੰਦੇ ਨੇ।
ਨਹੀਂ, ਮੈਂ ਮਤਲਬ ਇੱਕ ਐ ਵੀ ਕਹਿੰਦੇ ਆ ਕਿ ਟੋਪਰਸ ਜੋ ਹੈ ਉਹ ਟੀਚਰ ਦੇ ਚਮਚੇ ਹੁੰਦੇ ਆ, ਤਾਂ ਉਹ ਵਾਲੀ ਗੱਲ ਤਾਂ ਬਿਲਕੁਲ ਅਪਲਾਈ ਨਹੀਂ ਹੁੰਦੀ, ਕਿਉਂਕਿ ਆਪਾਂ ਐ ਕਹਿ ਸਕਦੇ ਹਾਂ ਕਿ ਟੀਚਰਸ ਜੋ ਹੈ ਉਹ ਪੜ੍ਹਾਉਣ ਲਈ ਹੈ, ਤਾਂ ਜੋ ਵਧੀਆ ਕਰੇਗਾ ਉਹ ਐਟ the and teacher the favourite ਬਣ ਜਾਏਗਾ।
ਹਾਂ। ਹੂੰ
ਬਟ ਐਦਾਂ ਦਾ ਕੁਝ ਨਹੀਂ ਹੈ ਕਿ ਉਹ ਟੋਪਰਸ ਜੋ ਹੈ ਉਹ ਚਮਚੇ ਹੀ ਬਣ ਕੇ ਰਹਿੰਦੇ ਆ ਤੇ ਟੀਚਰਸ ਦੇ ਨਾਲ ਨਾਲ ਘੁੰਮੀ ਜਾਂਦੇ ਆ।
ਹੂੰ ਹੂੰ
ਐਦਾਂ ਕੁਝ ਨਹੀਂ ਹੈਗਾ। ਉਹ ਟੀਚਰ ਦੇ ਫੇਵਰੇਟ ਤਾਂ ਬਣਦੇ ਕਿਉਂਕਿ ਟੀਚਰ ਦੀ ਜੋਬ ਹੀ ਪੜ੍ਹਾਉਣਾ ਹੈ, ਤੇ ਜੋ ਉਹਨਾਂ ਦੀ ਜੋਬ 'ਚ ਵਧੀਆ ਕਰ ਰਿਹਾ ਉਹ ਆਟੋਮੈਟਿਕਲੀ ਵਧੀਆ ਬਣ ਜਾਏਗਾ।
ਹੂੰ ਹਾਂ, ਉਹੀ ਹੈ ਨਾ ਕਿ ਜਿਹੜੇ ਬੱਚੇ ਨਹੀਂ ਪੜ੍ਹਦੇ, ਜਿਹੜੀ ਪ੍ਰਜਾਤੀ ਆਪਾਂ ਕਹਿ ਸਕਦੇ ਹਾਂ ਸਟੂਡੈਂਟਸ ਦੀ ਨਹੀਂ ਪੜ੍ਹਾਈ ਵੱਲ ਧਿਆਨ ਦਿੰਦੀ, ਉਹਨਾਂ ਨੂੰ ਐਂ ਲੱਗਦਾ ਕਿ ਜਿਹੜੇ ਪੜ੍ਹ ਰਹੇ ਨੇ ਉਹ ਟੀਚਰ ਦੇ ਫੇਵਰੇਟ ਨੇ, ਚਮਚੇ ਨੇ, ਟੀਚਰ ਉਹਨਾਂ ਨੂੰ ਹੀ ਨੰਬਰ ਦੇ ਰਹੀ ਹੈ।
ਬਿਲਕੁਲ ਰਾਈਟ।
ਠੀਕ ਹੈ। ਅੱਛਾ, ਤੁਹਾਡੀ ਲਵ ਲਾਈਫ ਨੂੰ ਲੈ ਕੇ ਮੈਂ ਜ਼ਰੂਰ ਗੱਲ ਕਰਨਾ ਚਾਹੂੰਗੀ। ਤੁਸੀਂ ਇੰਨੇ ਇੰਟੈਲੀਜੈਂਟ ਹੋ, ਟੌਪਰ ਹੋ, ਯੂਜੂਅਲੀ ਅਟਰੈਕਸ਼ਨ ਆ ਜਾਂਦੀ ਹੁੰਦੀ ਹੈ। ਸੋ ਕਦੀ ਇਦਾਂ ਨਹੀਂ ਹੋਇਆ ਕਿ ਹੂੰ ਹੋਇਆ ਨਹੀਂ ਜਾਂ ਫਿਰ ਫੈਮਿਲੀ ਦੇ ਡਰ ਤੋਂ?
ਐਦਾਂ ਦਾ ਕੁਝ ਹੋਇਆ ਨਹੀਂ ਵੈਸੇ ਤੇ ਮਤਲਬ ਮੇਰਾ ਧਿਆਨ ਨਹੀਂ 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 ਕੁਝ ਹੋਇਆ ਨਹੀਂ। ਤੇ ਮੈਂ ਮੋਸਟਲੀ ਆਪਣਾ ਕਿਤਾਬਾਂ ਮੈਨੂੰ ਜ਼ਿਆਦਾ ਪਸੰਦ ਹੈ, ਤਾਂ ਮੈਂ ਮੋਸਟਲੀ ਉਹਦੇ ਵੱਲ ਧਿਆਨ ਦਿੱਤਾ। ਕੁਝ ਮੈਨੂੰ ਐ ਸੀ ਕਿ ਪਹਿਲਾਂ ਜੇ ਕਰੀਅਰ ਬਣਾ ਲਿਆ ਜਾਏ ਤੇ ਉਹ ਤੋਂ ਬਾਅਦ ਇਸ ਚੀਜ਼ਾਂ ਵੱਲ ਧਿਆਨ ਦਿੱਤਾ ਜਾਏ ਤਾਂ ਉਹ ਜ਼ਿਆਦਾ ਵਧੀਆ, ਕਿਉਂਕਿ ਕਿਤੇ ਨਾ ਕਿਤੇ ਆ ਜਿਹੜੀ ਲਵ ਲਾਈਫ ਹੈ, ਰਿਲੇਸ਼ਨਸ਼ਿਪਸ ਹੈ, ਆ ਸਾਡੇ ਕਰੀਅਰ ਨੂੰ, ਸਾਡੇ ਓਪੀਨੀਅਨਸ ਨੂੰ ਇਨਫਲੂਐਂਸ ਕਰ ਦਿੰਦੀ ਆ।
ਹੂੰ ਹੂੰ
ਤਾਂ ਮੈਨੂੰ ਐ ਸੀਗਾ ਪਹਿਲਾਂ ਆਪਾਂ ਕਰੀਅਰ ਦੇ ਵੱਲ ਧਿਆਨ ਜ਼ਿਆਦਾ ਦੇਣਾ।
ਹੂੰ ਹੂੰ ਦਮਨ, ਤੁਸੀਂ ਸਕੂਲ ਤੋਂ ਹੁਣੇ ਹੁਣੇ ਨਿਕਲੇ ਹੋ ਤੇ ਸਕੂਲ ਲਾਈਫ ਜਿਹੜੀ ਹੁੰਦੀ ਹੈ ਨਾ, ਉਹ ਥੋੜੀ ਬੇਪਰਵਾਹ ਜਿਹੀ ਜ਼ਿੰਦਗੀ ਹੁੰਦੀ ਹੈ, ਮੌਜ ਮਸਤੀ। ਤੇ ਜਿਹੜਾ ਯੂਥ ਹੈ ਨਾ ਆਪਣਾ ਅੱਜ ਦਾ, ਸਕੂਲ ਦੇ ਵਿੱਚ ਜਿਹੜੇ ਮੁੰਡੇ ਕੁੜੀਆਂ ਪੜ੍ਹਦੇ ਨੇ, ਉਹ ਸਟੱਡੀ ਨੂੰ ਕੁਝ ਨਾ ਸਮਝ ਕੇ ਉਹ ਹੋਰ ਪਾਸੇ ਤੁਰੇ ਹੋਏ ਨੇ। ਤੁਸੀਂ ਮਤਲਬ ਮੈਨੂੰ ਲੱਗਦਾ ਬੈਟਰ ਡਿਸਕ੍ਰਾਈਬ ਕਰ ਸਕਦੇ ਹੋ ਕਿ ਅੱਜ ਕੱਲ੍ਹ ਚੱਲ ਕੀ ਰਿਹਾ ਯੂਥ ਦੇ ਮਾਈਂਡ 'ਚ।
ਐਕਚੁਅਲੀ ਇਸ ਟਾਈਮ ਦਾ ਜਿਹੜਾ ਯੂਥ ਹੈ, ਜਿੰਨਾ ਕੁ ਮੈਨੂੰ ਲੱਗਦਾ ਹੈ, ਕਿਉਂਕਿ ਮੇਰੇ ਕਲਾਸਮੇਟਸ ਵੀ ਜਿਵੇਂ ਤੁਸੀਂ ਕਿਹਾ ਲਵ ਲਾਈਫ ਵਗੈਰਾ, ਤਾਂ ਉਸ 'ਚ ਸਾਰੇ ਇਨਵੋਲਵਡ ਸੀਗੇ।
ਹੂੰ ਹੂੰ ਹੂੰ
ਗੱਲ ਐਦਾਂ ਦੀ ਹੁੰਦੀ ਹੈ ਕਿ ਜਿਵੇਂ ਪੇਰੈਂਟਸ ਦੇ ਵੱਲੋਂ ਕੋਈ ਸਪੋਰਟ ਨਹੀਂ ਮਿਲ ਰਿਹਾ ਜਾਂ ਪ੍ਰੈਸ਼ਰਾਈਜ਼ ਹੋ ਰਹੇ ਹੈ, ਤਾਂ ਉਹਨਾਂ ਨੂੰ ਐਂ ਲੱਗਦਾ ਕਿ ਯਾਰ ਪੇਰੈਂਟਸ ਤਾਂ ਸਮਝ ਨਹੀਂ ਰਹੇ ਹੈ, ਕਿਤੇ ਬਾਹਰੋਂ ਕੋਈ ਸਮਝਣ ਵਾਲਾ ਮਿਲ ਜੇ।
ਹੂੰ ਹੂੰ
ਤੇ ਉਸ ਚੱਕਰ 'ਚ ਵੀ ਮੈਨੂੰ ਲੱਗਦਾ ਕਿ ਉਹ ਆਪਣੀ ਹੀ ਲਾਈਫ ਖਰਾਬ ਕਰ ਰਹੇ ਹੁੰਦੇ ਆ, ਕਿਉਂਕਿ ਇੱਕ ਤੋਂ ਬਾਅਦ ਦੂਜਾ, ਦੂਜੇ ਤੋਂ ਬਾਅਦ ਤੀਜਾ, ਐਂ ਕਰਕੇ ਉਹਨਾਂ ਦਾ ਵੀ ਕੋਈ ਡਿਸੀਜਨ ਨਹੀਂ ਰਹਿੰਦਾ, ਕੋਈ ਕੁਛ ਨਹੀਂ ਰਹਿੰਦਾ।
ਹੂੰ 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 ਹੂੰ
ਐਟ the and ਉਹ ਆਪਣੀ career life, relationship life, family life ਸਾਰਾ ਕੁਝ ਖਰਾਬ ਕਰਦੇ ਹੀ ਚੱਲਦੇ ਆ।
ਹੂੰ
ਤਾਂ ਆਹ ਚੀਜ਼ ਉਹਨਾਂ ਨੂੰ ਸਮਝਾਉਣੀ ਪੈਣੀ ਹੈ। ਤਾਂ ਕਰਕੇ ਮੈਂ ਇੱਕ ਪੇਜ ਵੀ ਲਾਂਚ ਕੀਤਾ ਆਪਣਾ ਯੂਥ ਟਾਕ ਵਿਦ ਦਮਨ ਨਾਮ ਤੋਂ, ਤੇ ਉਹਦੇ ਉੱਤੇ ਮੈਂ ਕਾਫੀ ਸਟੂਡੈਂਟਸ ਦੇ ਨਾਲ ਗੱਲ ਕਰਦੀ ਹਾਂ ਤੇ ਉਹਨਾਂ ਨੂੰ ਮਤਲਬ ਐਡਵਾਈਸ ਦਿੰਦੀ ਹਾਂ, ਤੇ ਕਈ ਸਾਈਕੋਲੋਜਿਸਟ ਵੀ ਲਿੰਕਡ ਹੈ, ਤੇ ਤਾਂ ਹੀ ਕਰਕੇ ਮੈਂ ਸਾਈਕੋਲੋਜੀ ਨੂੰ ਆਪਟ ਵੀ ਕੀਤਾ।
ਹੂੰ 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 ਕੀ ਸਕੋਪ ਲੱਗ ਰਿਹਾ ਤੁਹਾਨੂੰ ਅੱਗੇ? ਆਪਣੇ ਆਪ ਨੂੰ ਤੁਸੀਂ ਪੰਜ ਸਾਲ ਬਾਅਦ ਕਿੱਥੇ ਦੇਖਦੇ ਹੋ?
I guess ਮੈਂ ਪੰਜ ਸਾਲ ਬਾਅਦ ਆਪਣੇ ਆਪ ਨੂੰ as an I A S officer imagine ਕਰਾਂਗੀ।
ਹੂੰ
ਮੈਨੂੰ ਬਹੁਤ ਅੰਦਰੋਂ ਫੀਲਿੰਗ ਹੈ ਇੱਕ ਕਿ ਮੈਂ ਆਈ ਏ ਐਸ ਆਫਿਸਰ ਬਣਨਾ ਹੈ। From very starting fifth class ਤੋਂ ਹੀ ਮੈਨੂੰ ਐ ਸੀਗਾ ਕਿ ਯਾਰ ਆਈ ਏ ਐਸ ਆਫਿਸਰ ਬਣਨਾ ਹੈ।
ਹੂੰ
ਇੱਕ ਐਦਾਂ ਹੈ ਕਿ ਉਹ ਸੁਸਾਇਟੀ ਨੂੰ ਜਿੰਨਾ ਕੁ ਇਨਫਲੂਐਂਸ ਕਰ ਸਕਦੇ ਆ, ਓਨਾ ਕੋਈ ਹੋਰ ਇਨਫਲੂਐਂਸ ਨਹੀਂ ਕਰ ਸਕਦਾ।
ਅਗੇਨ ਮਿਥ ਆ ਗਈ ਨਾ, ਟੌਪਰ ਆਈਏਐਸ ਆਈਪੀਐਸ ਬਣਨਗੇ।
ਨਹੀਂ, ਆਪਾਂ ਦੇਖਿਆ ਜਿਵੇਂ ਆਪਾਂ ਬਾਰ੍ਹਵੀਂ ਫੇਲ ਦੇਖੀ ਹੈ, ਤਾਂ ਟਵੈਲਥ ਫੇਲ ਦੇ ਵਿੱਚ ਵੀ ਸੇਮ ਕਨਸੈਪਟ ਹੈ ਕਿ ਉਹ ਟਵੈਲਥ ਫੇਲ ਹੁੰਦਾ ਬਟ ਤਾਂ ਵੀ ਉਹ ਆਈ ਏ ਐਸ ਆਈ ਪੀ ਐਸ ਬਣਨ ਦਾ ਚਸਕਾ ਰੱਖਦਾ ਹੈ, ਬਣ ਬਣਦਾ ਵੀ ਹੈ।
ਹੂੰ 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 ਹੂੰ
ਤਾਂ ਅੱਜ ਦੀ ਡੇਟ 'ਚ ਉਸ ਮੂਵੀ ਤੋਂ ਬਾਅਦ ਮਿਥ ਤਾਂ ਨਹੀਂ ਹੈ।
ਮਿਥ ਨਹੀਂ ਹੈ। ਕਈ ਵਾਰ ਨਾ ਆਈਪੀਐਸ ਆਈਏਐਸ ਆਫੀਸਰਸ ਦੇ ਤੁਸੀਂ ਇੰਟਰਵਿਊ ਵੇਖੋ ਤੇ ਉਹ ਕਹਿੰਦੇ ਹੁੰਦੇ ਨੇ ਕਿ ਬਈ ਇੰਨਾ ਇੰਨਾ ਪੜ੍ਹਨਾ ਵੀ ਕੋਈ ਲਾਜ਼ਮੀ ਗੱਲ ਨਹੀਂ ਹੁੰਦੀ, ਅਸੀਂ ਸਾਰੀ ਸਾਰੀ ਰਾਤ ਵੀ ਕਿਤਾਬਾਂ ਕਾਲੀਆਂ ਨਹੀਂ ਕਰਦੇ ਹੁੰਦੇ ਸੀ, ਅਸੀਂ ਇੰਨਾ ਇੰਨਾ ਕੁ ਟਾਈਮ ਦਿੰਦੇ ਹੁੰਦੇ ਸੀ। ਔਰ ਜ਼ਰੂਰੀ ਨਹੀਂ ਕਿ ਜਿਹੜੇ ਟੌਪਰ ਨੇ ਉਹੀ ਕੋਈ ਵੱਡਾ ਐਗਜ਼ਾਮ ਕਰੈਕ ਕਰ ਸਕਦੇ ਨੇ, ਕੋਈ ਐਵਰੇਜ ਸਟੂਡੈਂਟ ਵੀ ਕਰ ਸਕਦੇ ਹੁੰਦੇ ਨੇ। ਪਰ ਇਹ ਹੁਣ ਸੁਸਾਇਟੀ 'ਚ ਮਿਥ ਬਣ ਗਈ ਕਿ ਜਿਹੜਾ ਬਹੁਤ ਇੰਟੈਲੀਜੈਂਟ ਬੰਦਾ ਹੋਊਗਾ ਉਹੀ ਇਦਾਂ ਦੇ ਐਗਜ਼ਾਮ ਕਲੀਅਰ ਕਰੂਗਾ। ਅੱਛਾ, ਬਾਏ ਐਨੀ ਚਾਂਸ ਜੇ ਕੋਈ ਬਹੁਤ ਇੰਟੈਲੀਜੈਂਟ ਬੰਦਾ ਟੌਪਰ ਜੇ ਐਗਜ਼ਾਮ ਕਲੀਅਰ ਨਹੀਂ ਕਰਦਾ ਤੇ ਫਿਰ ਸੁਸਾਇਟੀ ਜਾਂ ਰਿਸ਼ਤੇਦਾਰਾਂ ਤੋਂ ਉਹਨੂੰ ਇਹ ਸੁਣਨ ਨੂੰ ਮਿਲਦਾ ਕਿ ਬਸ ਇਹ ਸਕੂਲ 'ਚ ਟੌਪ ਕਰਨ ਜੋਗਾ ਸੀ।
ਉੱਦਾਂ ਰੀਅਲ ਲਾਈਫ 'ਚ ਇਹ ਕੁਛ ਨਹੀਂ ਕਰ ਸਕਦਾ। ਤੁਹਾਨੂੰ ਲੱਗਦਾ ਕਿ ਉਹ ਜਿਹੜੀ ਨੌਲੇਜ ਹੁੰਦੀ ਜੋ ਰੀਅਲ ਲਾਈਫ ਦੇ ਵਿੱਚ ਜਾਂ ਜੋ ਐਗਜ਼ਾਮਸ ਦੇ ਵਿੱਚ ਨੌਲੇਜ ਚਾਹੀਦੀ ਹੁੰਦੀ, ਉਹ ਆਪਾਂ ਨੂੰ ਸਕੂਲ ਲਾਈਫ 'ਚ ਕਦੀ ਨਹੀਂ ਮਿਲਦੀ?
ਬਿਲਕੁਲ। ਇੱਦਾਂ ਦਾ ਹੈ ਕਿਉਂਕਿ ਸਾਡਾ ਐਜੂਕੇਸ਼ਨ ਸਿਸਟਮ ਜੋ ਹੈ ਉਹ ਸਾਨੂੰ ਕਈ ਚੀਜ਼ਾਂ ਨਹੀਂ ਸਿਖਾ ਰਿਹਾ।
ਹੂੰ ਹੂੰ
ਜਿਵੇਂ ਮੈਂ ਮੈਂਟਲ ਹੈਲਥ ਦੀ ਗੱਲ ਕਰਾਂ ਤਾਂ ਬੱਚਿਆਂ ਨੂੰ ਕਿਵੇਂ ਉਹ ਕਰਨਾ ਹੈ, ਉਹ ਸਾਡਾ ਐਜੂਕੇਸ਼ਨ ਸਿਸਟਮ ਸਾਨੂੰ ਨਹੀਂ ਸਿਖਾਉਂਦਾ।
ਬਿਲਕੁਲ।
ਆਪਾਂ ਬਿਜ਼ਨਸ ਲਾਈਫ ਦੇ ਵਿੱਚ ਕਿਆ ਕਰਾਂਗੇ, ਉਹ ਸਾਡਾ ਐਜੂਕੇਸ਼ਨ ਸਿਸਟਮ ਸਾਨੂੰ ਨਹੀਂ ਦਿਖਾ ਰਿਹਾ।
ਹੂੰ
ਤੇ ਸਭ ਤੋਂ ਇੰਪੋਰਟੈਂਟ ਗੱਲ ਆ ਹੈ, ਸਾਡਾ ਐਜੂਕੇਸ਼ਨ ਸਿਸਟਮ ਸਾਨੂੰ ਦਿਖਾ ਰਿਹਾ ਕਿ ਆਪਾਂ ਲਿਖਦਾ ਲਿਖਣਾ ਕਿਵੇਂ ਹੈ, ਕਿ ਆਪਾਂ ਲਿਖਦੇ ਹੋ ਚੱਲੀਏ, ਜਿਵੇਂ ਪੇਜ ਭਰ ਦਿਓ ਪੰਜ ਪੰਜ ਸੱਤ ਸੱਤ ਪੇਜ ਇੱਕ ਹੀ ਕੁਐਸਚਨ ਦੇ ਲਈ।
ਹੂੰ ਹੂੰ ਹੂੰ
ਤਾਂ ਉਹ ਗੱਲ ਬਹੁਤ ਗਲਤ ਹੈ ਕਿਉਂਕਿ ਐਟ the and ਜਿੰਨਾ ਕੰਪਨੀਜ਼ 'ਚ ਅਸੀਂ ਜਾ ਕੇ ਕੰਮ ਕਰਨਾ, ਇੰਟਰਵਿਊ ਦੇਣੇ ਆ, ਉਹਨਾਂ ਨੇ ਸਾਨੂੰ ਪੰਜ ਮਿੰਟ ਦੇਣੇ ਆ ਸਾਡੀ ਸਕਿੱਲਸ ਸਮਝਾਉਣ ਲਈ, ਸਾਡਾ ਆਪਾਂ ਕਿੰਨੇ ਕੁ ਵੈਲਿਊਏਬਲ ਹੈ ਉਹ ਗੱਲ ਸਮਝਾਉਣ ਲਈ।
ਹੂੰ ਹੂੰ
ਆਹ ਚੀਜ਼ ਸਾਨੂੰ ਸਕੂਲ ਨਹੀਂ ਸਿਖਾਉਂਦਾ। ਤਾਂ ਕਰਕੇ ਐਜੂਕੇਸ਼ਨ ਇਸ ਟਾਈਮ 'ਤੇ ਬਹੁਤ ਘੱਟ ਵੈਲਿਊ ਪ੍ਰੋਵਾਈਡ ਕਰ ਰਹੀ ਹੈ।
ਹੂੰ
ਤਾਂ ਮੈਨੂੰ ਲੱਗਦਾ ਹੈ ਜਿਵੇਂ ਨਿਊ ਐਜੂਕੇਸ਼ਨ ਪਾਲਿਸੀ ਆਈ ਹੈ, ਪੋਸੀਬਿਲਿਟੀ ਹੈ ਕਿ ਆ ਥੋੜ੍ਹਾ ਸਟੂਡੈਂਟਸ ਨੂੰ ਹੋਰ ਜ਼ਿਆਦਾ ਚੁਕੰਨਾ ਕਰੇ ਇਸ ਬਾਰੇ ਕਿ ਉਹਨਾਂ ਨੂੰ ਆਪਣੀ ਸਕਿੱਲਸ ਡਿਵੈਲਪ ਕਰਨੀ ਚਾਹੀਦੀ ਹੈ।
ਹਾਂ ਹੂੰ। ਅੱਛਾ, ਮੈਂ ਉਸੇ ਟੌਪਿਕ ਤੇ ਦੁਬਾਰਾ ਵਾਪਸ ਆਉਂਗੀ ਯੂਥ ਵਾਲੇ ਤੇ, ਮੈਂ ਦੂਜਾ ਕੁਐਸਚਨ ਵਿੱਚ ਲੈ ਲਿਆ ਸੀ। ਤੁਹਾਨੂੰ ਲੱਗਦਾ ਕਿ ਯੂਥ ਜੋ ਲਵ ਲਾਈਫ ਨੂੰ ਲੈ ਕੇ ਜਾਂ ਕਰੀਅਰ ਨੂੰ ਲੈ ਕੇ ਜੋ ਡਿਸੀਜਨ ਇਸ ਉਮਰ ਦੇ ਵਿੱਚ ਲੈਂਦਾ, ਉਹ ਡਿਸੀਜਨ ਪਰਮਾਨੈਂਟ ਹੋ ਸਕਦੇ ਨੇ ਉਹਨਾਂ ਦੇ?
ਪੋਸੀਬਿਲਿਟੀ ਆ, ਹੋ ਵੀ ਸਕਦੇ ਨੇ ਕਿਉਂਕਿ ਕੁਝ ਬੱਚੇ ਹੁੰਦੇ ਨੇ ਜਿਹੜੇ ਛੋਟੀ ਉਮਰ ਤੋਂ ਇੰਨੇ ਮੈਚੁਰ ਹੁੰਦੇ ਨੇ ਕਿ ਉਹ ਆਪਣੇ ਡਿਸੀਜਨਸ ਵਧੀਆ ਤਰੀਕੇ ਨਾਲ ਹੈਂਡਲ ਕਰ ਲੈਂਦੇ ਨੇ।
ਹੂੰ ਹੂੰ ਹੂੰ
ਤੇ ਜੇ ਇਹੋ ਜਿਹੇ ਬੱਚੇ ਹੈ ਤਾਂ ਉਹਨਾਂ ਦਾ I guess permanent ਵੀ ਹੋ ਸਕਦੇ ਨੇ ਜਿੰਨੇ ਡਿਸੀਜਨਸ ਹੈ, ਤੇ ਉਹ ਵੈਲਿਊਏਬਲ ਵੀ ਪ੍ਰੂਵ ਹੋ ਸਕਦੇ ਨੇ।
ਪਰ ਅੱਗੇ ਜਾ ਕੇ ਇਦਾਂ ਹੁੰਦਾ ਨਾ, ਕਈ ਵਾਰ ਸਿਚੁਏਸ਼ਨਸ ਆ ਜਾਂਦੀਆਂ ਨੇ, ਮਾਈਂਡ ਆਪਣਾ ਬਦਲਣਾ ਪੈਂਦਾ ਹੁੰਦਾ। ਜਿੱਦਾਂ ਹੁਣ ਸਕੂਲ ਤੋਂ ਬਾਅਦ ਆਪਾਂ ਜੇ ਸੋਚ ਲੈਂਦੇ ਆ ਕਿ ਅਸੀਂ ਇਸ ਪਾਰਟਿਕੂਲਰ ਫੀਲਡ 'ਚ ਜਾਵਾਂਗੇ, ਫੋਰ ਇੰਸਟੈਂਸ ਮੁੰਡਿਆਂ ਨੂੰ ਜ਼ਿਆਦਾ ਹੁੰਦਾ ਕਿ ਅਸੀਂ ਫੌਜ ਦੇ ਵਿੱਚ ਜਾਵਾਂਗੇ, ਆਰਮੀ ਦੇ ਵਿੱਚ ਜਾਵਾਂਗੇ। ਉਹ ਮਿਹਨਤ ਤਾਂ ਕਰਦੇ ਨੇ ਪਰ ਫਿਰ ਇਨ ਬਿਟਵੀਨ ਉਹਨਾਂ ਦਾ ਮਾਈਂਡ ਚੇਂਜ ਹੋ ਜਾਂਦਾ ਹੈ। ਸੋ ਮੈਨੂੰ ਐ ਕਈ ਵਾਰ ਮੈਂ ਸੁਣਨ ਨੂੰ ਆਇਆ ਮੈਨੂੰ ਕਿ ਡਿਸੀਜਨ ਤਾਂ ਕੋਈ ਹੋਰ ਲਿਆ ਸੀ, ਫਿਰ ਬੰਦੇ ਨੇ ਆਪਣੀ ਟਰੈਕ ਚੇਂਜ ਕਰ ਲਈ। ਸੋ
ਐਕਚੁਅਲੀ ਆ ਜਿਹੜੇ ਟਰੈਕ ਚੇਂਜ ਕਰਦੇ ਆ, ਇਹਨਾਂ ਦੀ ਮੇਨ ਗੱਲ ਆਹੀ ਹੁੰਦੀ ਹੈ ਕਿ ਉਹ ਫੇਲਿਅਰਸ ਤੋਂ ਡਰਦੇ ਆ।
ਹੂੰ ਹੂੰ
ਸਾਨੂੰ ਸਭ ਤੋਂ ਪਹਿਲਾਂ ਤਾਂ ਆਹ ਗੱਲ ਸਮਝਣੀ ਪੈਣੀ ਹੈ ਕਿ ਫੇਲਿਅਰਸ ਜੋ ਹੈ ਉਹ ਸਕਸੈਸ ਦਾ ਓਪੋਜ਼ਿਟ ਨਹੀਂ ਹੈ, ਉਹਦਾ ਪਾਰਟ ਹੈ।
ਹੂੰ
ਜੇ ਆਪਾਂ ਫੇਲਿਅਰਸ ਤੋਂ ਡਰਾਂਗੇ ਤਾਂ ਸਕਸੈਸ ਦੇ ਵੱਲ ਨਹੀਂ ਜਾ ਰਹੇ ਆਪਾਂ, ਆਪਾਂ ਸਕਸੈਸ ਤੋਂ ਦੂਰ ਹੀ ਜਾ ਰਹੇ ਹਾਂ।
ਹੂੰ
ਸਾਡੀ ਲਾਈਫ ਦੇ ਵਿੱਚ ਜਿੰਨੇ ਫੇਲਿਅਰਸ ਆਉਣਗੇ, ਆਪਾਂ ਉਹ ਤੋਂ ਸਿੱਖਾਂਗੇ ਤੇ ਉਹ ਤੋਂ ਬਾਅਦ ਸਾਨੂੰ ਸਕਸੈਸ ਮਿਲੇਗੀ।
ਹੂੰ
ਤਾਂ ਇਹਨਾਂ ਦਾ ਇਹ ਰਹਿੰਦਾ ਕਿ ਆ ਮਿਹਨਤ ਤਾਂ ਕਰਦੇ ਆ, ਪਰ ਪੋਸੀਬਿਲਿਟੀ ਆ ਉਹ ਉਸ ਮਿਹਨਤ ਉਹ ਉਨੀ ਮਿਹਨਤ ਕਰਕੇ ਵੀ ਉਹਨਾਂ ਨੂੰ ਐਂ ਲੱਗਦਾ ਕਿ ਯਾਰ ਸ਼ਾਇਦ ਨਹੀਂ ਹੋਏਗਾ, ਉਹ ਪਿੱਛੇ ਹਟ ਜਾਂਦੇ ਆ, ਟਰੈਕ ਚੇਂਜ ਕਰ ਜਾਂਦੇ ਆ।
ਹੂੰ ਹੂੰ ਕੌਨਫੀਡੈਂਸ ਨਹੀਂ ਹੈ।
ਤਾਂ ਉਹੀ ਚੀਜ਼ ਹੈ, ਉਹਨਾਂ ਨੂੰ ਮੇਨ ਫੇਲਿਅਰਸ ਦੇ ਡਰ ਕਰਕੇ ਉਹਨਾਂ ਦਾ ਕੌਨਫੀਡੈਂਸ, ਸੈਲਫ ਐਸਟੀਮ ਸਾਰਾ ਕੁਝ ਹੀ ਲੋ ਹੋ ਜਾਂਦਾ।
ਹੂੰ
ਤਾਂ ਕਰਕੇ ਉਹਨਾਂ ਨੂੰ ਬੈਟਰ ਰਹਿੰਦਾ ਕਿ ਉਹ ਓਪੀਨੀਅਨ ਆਪਣਾ ਚੇਂਜ ਕਰਕੇ ਕਿਤੇ ਵਧੀਆ ਉਸ 'ਚ।
ਹੂੰ
ਜਿਵੇਂ ਆਪਾਂ ਫੌਜ ਦੀ ਗੱਲ ਕਰੀਏ ਤਾਂ ਮੁੰਡੇ ਕਹਿੰਦੇ ਕਿ ਫੌਜ 'ਚ ਜਾਣਾ, ਬਟ ਉਹਨਾਂ ਨੂੰ ਐਂ ਲੱਗਦਾ ਯਾਰ ਪੇਪਰ ਕੌਣ ਕਲੀਅਰ ਕਰੇਗਾ, ਇੰਨੀ ਫਿਜ਼ੀਕਲ ਫਿਟਨੈਸ ਵੱਲ ਕੌਣ ਗੌਰ ਕਰੇਗਾ, ਹੁਣ ਉਸ 'ਚ ਮਿਹਨਤ ਤਾਂ ਲੱਗੇਗੀ।
ਹੂੰ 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 ਹੂੰ
ਹੁਣ ਉਹਨਾਂ ਨੂੰ ਡਰ ਹੈ ਕਿ ਪਹਿਲੀ ਵਾਰ 'ਚ ਕਲੀਅਰ ਨਾ ਹੋਇਆ, ਦੂਜੀ ਵਾਰ 'ਚ ਕਲੀਅਰ ਨਾ ਹੋਇਆ, ਉਹ ਦੋ ਤਿੰਨ ਸਾਲ ਜਿਹੜੇ ਬਰਬਾਦ ਜਾਣਗੇ, ਉਸ ਤੋਂ ਵਧੀਆ ਕਿ ਆਪਾਂ ਬਾਹਰ ਲੰਘ ਜਾਈਏ।
ਹੂੰ ਹੂੰ
ਤਾਂ ਉਹ ਉਹਨਾਂ ਨੂੰ ਇੱਕ ਬੈਟਰ ਵੇ ਲੱਗਦਾ। ਉਹ ਐਸਕੇਪ ਕਰਨਾ ਚਾਹੁੰਦੇ ਆ, ਉਸ ਨੂੰ ਫੇਸ ਨਹੀਂ ਕਰਨਾ ਚਾਹੁੰਦੇ, ਤੇ ਸਕਸੈਸ ਦੇ ਲਈ ਤਾਂ ਫੇਲੀਅਰਸ ਨੂੰ ਫੇਸ ਕਰਨਾ ਪੈਂਦਾ।
ਦਮਨ, ਤੁਸੀਂ ਬਾਹਰ ਜਾਣ ਬਾਰੇ ਨਹੀਂ ਸੋਚਿਆ?
ਮੈਂ ਸੋਚਿਆ ਹੈ, ਬਟ ਮੇਰਾ ਐ ਕਿ ਮੈਂ ਚਾਹੁੰਦੀ ਹਾਂ ਕਿ ਮੈਨੂੰ ਬਾਹਰ ਸਕਾਲਰਸ਼ਿਪ ਮਿਲ ਕੇ ਮੈਂ ਉੱਧਰ ਪੜ੍ਹ ਸਕਾਂ, because ਮੈਨੂੰ ਐ ਲੱਗਦਾ ਕਿ ਬਾਹਰ ਐਜੂਕੇਸ਼ਨ ਸਿਸਟਮ 'ਚ ਪ੍ਰੈਕਟੀਕਲ ਨੌਲੇਜ ਕਾਫੀ ਜ਼ਿਆਦਾ ਹੈ ਕੰਪੇਅਰਡ ਟੂ ਇੰਡੀਆ।
ਹੂੰ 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 ਅੱਛਾ, ਤੁਸੀਂ ਹੁਣੇ ਆਖਿਆ ਸੀ ਕਿ ਅ, ਮੁੰਡੇ ਫੌਜ ਦੇ ਵਿੱਚ ਜਾਂਦੇ ਤਾਂ ਨੇ, ਬਟ ਸੈਲਫ ਐਸਟੀਮ ਘੱਟ ਹੋਣ ਕਰਕੇ ਫਿਰ ਉਹਨਾਂ ਨੂੰ ਲੱਗਦਾ ਕਿ ਅਸੀਂ ਫੇਲੀਅਰ ਫੇਸ ਕਰਾਂਗੇ। ਕੁਝ ਨਾ ਐਗਜ਼ਾਮਪਲਸ ਇਹੋ ਜਿਹੀਆਂ ਸਾਹਮਣੇ ਆਉਂਦੀਆਂ ਹੁੰਦੀਆਂ ਨੇ ਕਿ ਡੈਡੀਕੇਸ਼ਨ ਦੇ ਨਾਲ ਬੰਦਾ ਲੱਗਾ ਹੋਇਆ ਆਪਣੇ ਗੋਲ ਦੇ ਵੱਲ, ਹਨਾ, ਫਿਜ਼ੀਕਲ ਫਿਟਨੈਸ ਵੀ ਹੈਗੀ, ਸਾਰਾ ਕੁਝ ਹੈਗਾ, ਬਟ ਜਿਹੜਾ ਫੋਰਚੂਨ ਹੁੰਦਾ ਨਾ, ਫੇਟ ਹੁੰਦਾ, ਕਿਸਮਤ ਹੁੰਦੀ, ਉਹ ਤੋਂ ਮਾਰ ਖਾਂਦਾ। ਫਿਰ ਐਟ ਲਾਸਟ ਦੁੱਖ ਕਿਸ ਚੀਜ਼ ਦਾ ਲੱਗਦਾ ਹੈ ਕਿ ਹੁਣ ਓਵਰੇਜ ਹੋ ਗਏ।
ਉਹ ਡੈਸਟੀਨੀ ਦੀ ਵੀ ਇੱਕ ਗੱਲ ਹੁੰਦੀ ਹੈ। ਹੋ ਸਕਦਾ ਹੈ ਇੱਕ ਪਿਕਚਰ ਬਹੁਤ ਵਾਇਰਲ ਹੋਈ ਸੀ ਸੋਸ਼ਲ ਮੀਡੀਆ 'ਚ, ਜਿੱਧਰ ਜੋ ਗੋਡ ਹੈ, ਗੋਡ ਨੇ ਆਪਣੇ ਅੱਗੇ ਤਾਂ ਇੱਕ ਛੋਟਾ ਜਿਹਾ ਉਹ ਰੱਖਿਆ ਹੋਇਆ ਟੈਡੀ ਬੀਅਰ, ਤੇ ਉਹ ਛੋਟੀ ਬੱਚੀ ਕਹਿ ਰਹੀ ਹੈ ਮੈਨੂੰ ਆਹ ਚਾਹੀਦਾ, ਤੇ ਗੋਡ ਦੇ ਪਿਛਲੇ ਵਾਲੇ ਹੱਥ 'ਚ ਇੱਕ ਵੱਡਾ ਵਾਲਾ ਟੈਡੀ ਬੀਅਰ ਹੈ।
ਹੂੰ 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 ਹੂੰ
ਉਹ ਬੱਚੀ ਕਹਿ ਰਹੀ ਹੈ ਮੈਨੂੰ ਉਹੀ ਚਾਹੀਦਾ, ਬਟ ਗੋਡ ਨੇ ਉਹਦੇ ਲਈ ਕੁਝ ਹੋਰ ਵੱਡਾ ਪਲਾਨ ਕੀਤਾ ਹੋਇਆ।
ਹੂੰ
ਤਾਂ I guess destiny ਦਾ ਬਹੁਤ ਵੱਡਾ ਰੋਲ ਹੁੰਦਾ ਸਾਡੀ ਲਾਈਫ 'ਚ। ਹੋ ਸਕਦਾ ਕਿ ਰੱਬ ਨੇ ਕੋਈ ਹੋਰ ਵਧੀਆ ਚੀਜ਼ ਸਾਡੇ ਲਈ ਰੱਖੀ ਹੋਈ ਹੈ ਬਚਾ ਕੇ, ਤੇ ਉਹ ਕਹਿੰਦੇ ਨੇ ਨਾ ਟਾਈਮ ਤੋਂ ਵੱਧ ਨਾ ਕਿਸੇ ਨੂੰ ਮਿਲਦਾ ਹੈ ਤੇ ਨਾ ਉਹ ਤੋਂ ਪਹਿਲਾਂ ਮਿਲੇਗਾ, ਤੇ ਜੋ ਜਦ ਟਾਈਮ ਆਉਣਾ ਉਸੇ ਟਾਈਮ ਹੀ ਮਿਲੇਗਾ।
ਹੂੰ ਸੋ ਕੀ ਮੈਂ ਇਹ ਸਮਝਾਂ ਕਿ ਤੁਸੀਂ ਕਹਿ ਰਹੇ ਹੋ ਕਦੀ ਵੀ ਇੱਕ ਚੀਜ਼ ਦੇ ਪਿੱਛੇ ਹੀ ਨਹੀਂ ਭੱਜਣਾ ਚਾਹੀਦਾ? ਆਪਣਾ ਯੂਥ ਕੀ ਕਰਦਾ ਹੈ? ਯੂਥ ਇਹ ਸੋਚਦਾ ਹੈ ਕਿ ਨੜਿੰਨਵੇਂ ਪਰਸੈਂਟ ਮੈਂ ਹਾਰਡ ਵਰਕ ਕੀਤਾ ਹੈ, ਇੱਕ ਪਰਸੈਂਟ ਮੈਂ ਕਿਸਮਤ ਦੇ ਹੱਥੋਂ ਮਾਰ ਖਾਧੀ ਹੈ ਔਰ ਅ, ਮੈਂ ਡੈਡੀਕੇਸ਼ਨ ਦੇ ਨਾਲ ਕੰਮ ਕਰੀ ਜਾਊਂਗਾ, ਕਰੀ ਜਾਊਂਗਾ, ਮੈਨੂੰ ਇਹੀ ਚੀਜ਼ ਚਾਹੀਦੀ ਹੈ। ਮਤਲਬ ਉਹ ਜਿੱਦਾਂ ਹੁੰਦਾ ਨਾ ਕਿ ਪਿੱਛੇ ਪੈ ਜਾਣਾ, ਲਿਟਰਲੀ ਪਿੱਛੇ ਪੈ ਜਾਣਾ ਵਾਲੀ ਚੀਜ਼ ਹੁੰਦੀ ਹੈ। ਫਿਰ ਜਦੋਂ ਚੀਜ਼ ਆਪਾਂ ਨੂੰ ਹਾਸਲ ਨਹੀਂ ਹੁੰਦੀ, ਫਿਰ ਪਛਤਾਵਾ ਹੁੰਦਾ ਕਿ ਯਾਰ ਮੈਂ ਇੰਨੇ ਸਾਲ ਇਸ ਚੀਜ਼ ਦੇ ਪਿੱਛੇ ਗਾਲੇ। ਫਿਰ ਉਹੀ ਬੰਦੇ ਦੂਜਿਆਂ ਨੂੰ ਲੈਕਚਰ ਦੇ ਰਹੇ ਹੁੰਦੇ ਨੇ, ਭਰਾਵਾ ਤੂੰ ਨਾ ਇਹ ਗਲਤੀ ਕਰੀ।
ਮੈਨੂੰ ਲੱਗਦਾ ਕਿਤੇ ਨਾ ਕਿਤੇ ਤਾਂ ਕਮੀ ਰਹਿੰਦੀ ਹੁੰਦੀ ਹੈ, ਕਿਤੇ ਨਾ ਕਿਤੇ ਤਾਂ ਕਮੀ ਰਹਿੰਦੀ ਹੁੰਦੀ ਹੈ ਕਿ ਆਪਾਂ ਕਿਸੇ ਚੀਜ਼ ਵੱਲ ਭੱਜੇ ਜਾ ਰਹੇ ਹਾਂ। ਹੋ ਸਕਦਾ ਕਿ ਕੁਝ ਪਿੱਛੇ ਛੁੱਟ ਗਿਆ ਹੋਏ ਤੇ ਉਸ ਕਰਕੇ ਸਾਨੂੰ ਉਹ ਚੀਜ਼ ਅਚੀਵ ਨਾ ਹੋਈ ਹੋਏ।
ਹੂੰ
ਤਾਂ ਇਸ ਤੋਂ ਇਲਾਵਾ ਤਾਂ ਹੋਰ ਕੋਈ ਚੀਜ਼ ਇਹੋ ਜਿਹੀ ਨਹੀਂ ਹੈ ਜਿਹੜੀ ਆਪਾਂ ਕਰ ਨਹੀਂ ਸਕਦੇ। ਆਪਾਂ ਇੱਕ ਵਾਰ ਕੋਈ ਚੀਜ਼ ਠਾਣ ਲਈਏ, ਉਹ ਹੋ ਜਾਏਗੀ, ਫਿਰ ਤਾਂ ਕਿਸਮਤ ਵੀ ਨਾਲ ਦੇ ਦੇਗੀ। ਜੇ ਆਪਾਂ ਪ੍ਰੋਪਰ ਆਪਣਾ ਹੰਡਰਡ ਪਰਸੈਂਟ ਪਾਇਆ ਹੈ ਤਾਂ ਸਾਡੀ ਕਿਸਮਤ ਵੀ ਸਾਡੇ ਨਾਲ ਹੈ ਫਿਰ।
ਹੂੰ ਅੱਛਾ ਦਮਨ, ਯੂਥ ਅੱਜਕੱਲ ਸਟੱਡੀ ਨੂੰ ਤਰਜੀਹ ਨਹੀਂ ਦਿੰਦਾ, ਅ, ਤੁਸੀਂ ਕੀ ਕਾਰਨ ਸਮਝਦੇ ਹੋ ਇਹਦੇ ਪਿੱਛੇ? ਇਹੋ ਜਿਹੀ ਕਿਹੜੀ ਚੀਜ਼ ਹੋਊਗੀ ਕਿ ਯੂਥ ਨੂੰ ਲੱਗਦਾ ਸਟੱਡੀ ਕਰਨ ਦੇ ਨਾਲ ਮੈਨੂੰ ਕੁਝ ਨਹੀਂ ਮਿਲਣਾ?
ਅੱਜ ਕੱਲ੍ਹ ਐਕਚੁਅਲੀ ਸਾਡਾ ਸੁਸਾਇਟੀ ਨਾ ਹੁਣ ਐ ਕਹਿਣ ਲੱਗ ਗਿਆ, ਕਿਉਂਕਿ ਆਹ ਚੀਜ਼ ਜ਼ਿਆਦਾ ਆ ਗਈ ਹੈ, ਸਕਿੱਲਸ ਸਕਿੱਲਸ ਸਕਿੱਲਸ।
ਹੂੰ
ਤਾਂ ਇਸ ਕਰਕੇ ਮੈਨੂੰ ਲੱਗਦਾ ਕਿ ਸਟੂਡੈਂਟਸ ਨੂੰ ਐ ਲੱਗਦਾ ਕਿ ਯਾਰ ਮੈਟਰ ਤਾਂ ਸਕਿੱਲਸ ਕਰਦੀਆਂ ਨਾ, ਸਟੱਡੀ ਦਾ ਮੈਟਰ ਨਹੀਂ ਕਰਦੀ।
ਹੂੰ
ਬਟ ਆਫਟਰ ਆਲ ਜਦ ਕੰਪਨੀਜ਼ 'ਚ ਜਾਂਦੇ ਆ ਤਾਂ ਰਿਜ਼ਲਟਸ ਤਾਂ ਦੇਖੇ ਜਾਂਦੇ ਆ ਕਿ ਤੁਸੀਂ ਪਾਸ ਹੋ ਜਾਂ ਫੇਲ।
ਹੂੰ
ਤੇ ਦੂਸਰੀ ਸਾਈਡ I guess ਕਿ ਜੋ ਕਿਤਾਬਾਂ ਨੌਲੇਜ ਦਿੰਦੀਆਂ, ਉਹ ਨੌਲੇਜ ਵੀ ਸਾਨੂੰ ਰੀਅਲ ਲਾਈਫ ਤੋਂ ਨਹੀਂ ਮਿਲ ਸਕਦੀ।
ਹੂੰ ਹੂੰ
ਐਟ the and ਸਾਨੂੰ ਰੀਅਲ ਲਾਈਫ ਵੀ ਚਾਹੀਦੀ ਹੈ ਤੇ ਅਕੈਡਮਿਕ ਲਾਈਫ ਵੀ ਚਾਹੀਦੀ ਹੈ।
ਹੂੰ
ਆਪਾਂ ਜੇ ਦੋਨੋਂ ਸਾਈਡ ਤੋਂ ਨੌਲੇਜ ਲਈਏ, ਕਿਉਂਕਿ ਲਾਈਫ ਤਾਂ ਇੱਕੋ ਹੀ ਹੈ, ਆਪਾਂ ਆਪਣਾ ਬੈਸਟ ਦੇਣਾ ਤੇ ਜਿੱਧਰ ਜਿੱਧਰੋਂ ਨੌਲੇਜ ਆਉਂਦੀ ਹੁੰਦੀ ਹੈ, ਉੱਧਰੋਂ ਗ੍ਰੈਬ ਕਰ ਲੈਣੀ ਚਾਹੀਦੀ ਹੈ।
ਹੂੰ ਹੂੰ ਕਈ ਕਹਿੰਦੇ ਨੇ ਕਿ ਜਿਹੜੇ ਜ਼ਿਆਦਾ ਪੜ੍ਹੇ ਲਿਖੇ ਨਹੀਂ ਹੁੰਦੇ, ਉਹਨਾਂ ਨੇ ਕਰੋੜਾਂ ਕਰੋੜਾਂ ਦੇ ਬਿਜ਼ਨਸ ਖੜੇ ਕੀਤੇ ਹੋਏ ਨੇ।
ਉਹ ਬਸ ਆਹੀ ਚੀਜ਼ ਹੈ ਨਾ ਕਿ ਉਹਨਾਂ ਨੇ ਆਪਣਾ ਰਿਸਕ ਫੈਕਟਰ ਲਿਆ, ਉਹ ਫੇਲੀਅਰਸ ਤੋਂ ਨਹੀਂ ਡਰੇ।
ਹੂੰ
ਤੇ ਜਦ ਆਪਾਂ ਰਿਸਕ ਲੈਣ ਨੂੰ ਤਿਆਰ ਹਾਂ, ਆਪਾਂ ਉਸ ਲਈ ਮਿਹਨਤ ਕਰਨ ਨੂੰ ਤਿਆਰ ਹਾਂ, ਤਾਂ ਉਹ ਚੀਜ਼ ਸਾਨੂੰ ਮਿਲੇਗੀ।
ਤੁਸੀਂ ਸਟੱਡੀ ਨੂੰ ਕਿੰਨਾ ਕੁ ਜ਼ਰੂਰੀ ਸਮਝਦੇ ਹੋ ਲਾਈਫ ਦੇ ਵਿੱਚ?
ਮੇਰੇ ਲਈ ਸਟੱਡੀ ਬਹੁਤ ਜ਼ਰੂਰੀ ਹੈ।
ਹੂੰ
ਮੈਂ ਮੈਨੂੰ ਲੱਗਦਾ ਕਿ ਸਟੱਡੀ ਦੇ ਨਾਲ ਨਾਲ ਆਪਾਂ ਸਾਨੂੰ ਬੇਸ ਬੇਸ਼ੱਕ ਆਪਣੀ ਜਿਹੜੀ ਦੂਸਰੀ ਰਿ ਰਿਐਲਿਟੀ ਹੈ ਵਰਲਡ ਦੀ, ਉਹਦੇ ਨਾਲ ਨਾਲ ਵੀ ਚੱਲਣਾ ਚਾਹੀਦਾ। ਮਤਲਬ ਦੋਨੋਂ ਚੀਜ਼ਾਂ ਦੋਨੋਂ ਚੀਜ਼ਾਂ ਨੂੰ ਸਾਈਡ ਬਾਏ ਸਾਈਡ ਰੱਖਣਾ ਚਾਹੀਦਾ।
ਹੂੰ ਹੂੰ
ਇੱਦਾਂ ਨਹੀਂ ਕਿ ਆਪਾਂ ਬਿਲਕੁਲ ਹੀ ਸਟੱਡੀ ਦੇ ਵਿੱਚ ਕਿਤਾਬੀ ਕੀੜਾ ਬਣ ਜਾਈਏ ਅਤੇ ਇੱਦਾਂ ਵੀ ਨਹੀਂ ਕਿ ਆਪਾਂ ਬਾਹਰ ਦੀ ਦੁਨੀਆ 'ਚ ਇੱਕਦਮ ਹੀ ਰੁਲ ਜਾਈਏ।
ਹੂੰ
ਤਾਂ ਦੋਨਾਂ ਚੀਜ਼ਾਂ 'ਚ ਆਪ ਸਾਨੂੰ ਆਪਣਾ ਧਿਆਨ ਲਗਾਉਣਾ ਚਾਹੀਦਾ।
ਅੱਛਾ ਦਮਨ, ਤੁਸੀਂ ਬੁੱਕ ਪਬਲਿਸ਼ ਕਰਾਈ ਹੈ। ਬਹੁਤ ਸਾਰੇ ਲੋਕਾਂ ਨੇ ਨਾ ਲਿਖੀਆਂ ਤਾਂ ਹੁੰਦੀਆਂ ਨੇ, ਪਰ ਉਹਨਾਂ ਨੂੰ ਕਦੀ ਇੱਕ ਬ੍ਰੇਕ ਨਹੀਂ ਮਿਲੀ ਹੁੰਦੀ। ਉਹ ਰਾਈਟਰ ਤਾਂ ਹੁੰਦੇ ਨੇ ਪਰ ਅਨਪਬਲਿਸ਼ਡ ਰਾਈਟਰ ਹੁੰਦੇ ਨੇ। ਇਹ ਬੁੱਕ ਪਬਲਿਸ਼ ਕਰਾਉਣ ਲੱਗਿਆਂ ਤੁਹਾਨੂੰ ਕਿੰਨੀਆਂ ਕੁ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ ਸੀ ਜਾਂ ਬਹੁਤ ਈਜ਼ੀ ਲੱਗਿਆ ਸੀ?
ਨਹੀਂ, ਈਜ਼ੀ ਤਾਂ ਨਹੀਂ ਸੀ, ਕਿਉਂਕਿ ਸਭ ਤੋਂ ਪਹਿਲਾਂ ਤਾਂ ਇੱਕ ਅਫੋਰਡੇਬਲ ਪਬਲਿਸ਼ਰ ਮਿਲਣਾ ਬਹੁਤ ਉਹਦੀ ਗੱਲ ਹੈ, ਕਿਉਂਕਿ ਫਸਟ ਰਾਈਟਰ ਹੈ, ਕੋਈ ਰਿਵੈਨਿਊ ਨਹੀਂ ਹੈ।
ਹੂੰ ਹੂੰ
ਮੈਂ ਤਾਂ ਹਾਂ ਵੀ ਸੋਲਾਂ ਸਾਲ ਦੀ, ਤਾਂ ਮੇਰੇ ਕੋਲ ਤਾਂ ਕਿਆ ਇਨਕਮ ਜਨਰੇਸ਼ਨ।
ਹੂੰ
ਅਤੇ ਇਸ ਕਰਕੇ ਇੱਕ ਅਫੋਰਡੇਬਲ ਪਬਲਿਸ਼ਰ ਨੂੰ ਢੂੰਡਣਾ ਪਹਿਲੀ ਗੱਲ ਸਭ ਤੋਂ ਉਹ ਲੱਗਦੀ ਹੈ ਕਿ ਕਿਵੇਂ, ਕੌਣ।
ਹੂੰ
ਤਾਂ ਇਸ 'ਚ ਮੈਨੂੰ ਮੇਰੇ ਟੀਚਰਸ ਨੇ ਵੀ ਹੈਲਪ ਕੀਤੀ ਸੀ ਅਤੇ ਉਹਨਾਂ ਕਰਕੇ ਫਿਰ ਮੈਨੂੰ ਇੱਕ ਪਬਲਿਸ਼ਰਸ ਮਿਲ ਗਏ ਸੀ ਅਤੇ ਫਿਰ ਮੈਂ ਉਹਨਾਂ ਤੋਂ ਬੁੱਕ ਪਬਲਿਸ਼ ਕਰਵਾਈ ਸੀ।
ਹੂੰ ਹੂੰ
ਉਹ ਤੋਂ ਬਾਅਦ ਦਾ ਪ੍ਰੋਸੀਜਰ ਰਿਲੇਟਿਵਲੀ ਕਾਫੀ ਈਜ਼ੀ ਸੀਗਾ।
ਹੂੰ ਅੱਛਾ, ਤੁਹਾਡੀ ਅਗਲੀ ਬੁੱਕ ਕਦੋਂ ਤੱਕ ਆਏਗੀ? ਕਿੰਨਾ ਇੰਤਜ਼ਾਰ ਕਰਨਾ ਪਏਗਾ?
ਇੰਤਜ਼ਾਰ ਤਾਂ ਕਰਨਾ ਪਏਗਾ, ਕਿਉਂਕਿ ਮੈਂ ਨਹੀਂ ਚਾਹੁੰਦੀ ਕਿ ਉਸ ਬੁੱਕ 'ਚ ਮੈਂ ਕਿਤੇ ਵੀ ਕੋਈ ਲੂਪ ਹੋਲ ਛੱਡ ਦੇਵਾਂ।
ਹੂੰ
I want ਕਿ ਉਹ ਵੀ ਬੁੱਕ ਇਹੋ ਜਿਹੀ ਹੋਏਗੀ ਬੱਚਿਆਂ ਦੇ ਲਈ, ਅਡਲਟਸ ਦੇ ਲਈ, ਅਤੇ ਉਹਨਾਂ ਨੂੰ ਆਹ ਚੀਜ਼ ਸਿੱਖਣ ਨੂੰ ਮਿਲੇਗੀ ਕਿ ਕਿੱਦਾਂ ਉਹਦੀ ਮੈਂਟਲ ਹੈਲਥ ਸਿਰਫ ਟੈਕਨੋਲੋਜੀ ਦੇ ਕਾਰਨ ਇਫੈਕਟ ਕਰ ਰਹੀ ਹੈ। ਤਾਂ ਉਹ ਬੁੱਕ ਵੀ ਸ਼ਾਇਦ ਇਸ ਤੋਂ ਵੀ ਵਧੀਆ ਹੋਏ, ਤਾਂ ਟਾਈਮ ਲੱਗੇਗਾ।
ਹੂੰ ਅੱਛਾ, ਤੁਸੀਂ ਆਪਣੀ ਬੁੱਕ ਦੇ ਵਿੱਚ ਨਾ ਲਿਖਿਆ ਵੀ ਹੋਇਆ ਔਰ ਨਾਲ ਨਾਲ ਪਿਕਚਰਸ ਵੀ ਡਰਾ ਕੀਤੀਆਂ ਹੋਈਆਂ ਨੇ, ਮੈਂ ਦੇਖ ਰਹੀ ਸੀ। ਸੋ ਇਹਦੇ ਪਿੱਛੇ ਕੀ ਪਰਪਸ ਸੀ ਤੁਹਾਡਾ ਕਿ ਮਤਲਬ ਨਾਲ ਲਿਖਿਆ ਵੀ ਹੋਇਆ ਔਰ ਪਿਕਚਰ ਵੀ?
ਆਹ ਪਿਕਚਰਸ ਵੀ ਮੈਂ ਹੀ ਡਰਾਅ ਕੀਤੀਆਂ, ਅਤੇ ਮੇਰਾ ਪਰਪਸ ਇਹਦੇ ਪਿੱਛੇ ਆ ਸੀ ਕਿ ਬੱਚਿਆਂ ਨੂੰ ਬਿਨਾਂ ਪਿਕਚਰਸ ਦੀ ਬੁੱਕਸ ਪਸੰਦ ਨਹੀਂ ਆਉਂਦੀ।
ਹੂੰ ਹੂੰ
ਤਾਂ ਕਰਕੇ ਮੈਨੂੰ ਐ ਇੱਦਾਂ ਸੀਗਾ ਕਿ ਜੇ ਮੈਂ ਪਿਕਚਰਸ ਡਰਾਅ ਕਰਾਂਗੀ ਤਾਂ ਬੱਚੇ ਇਸ 'ਚ ਹੋਰ ਇੰਟਰਸਟ ਲੈਣਗੇ। ਤਾਂ ਇੱਦਾਂ ਹੈ ਨਾ ਕਿ ਜੇ ਬੱਚੇ ਇਸ 'ਚ ਇੰਟਰਸਟ ਲੈ ਰਹੇ ਹੈ ਤਾਂ ਐਟ the and ਉਹਨਾਂ ਦੀ ਭਲਾਈ ਹੋ ਰਹੀ ਹੈ, ਕਿਉਂਕਿ ਉਹਨਾਂ ਨੂੰ ਇਸ 'ਚੋਂ ਤਾਂ ਕੁਛ ਵਧੀਆ ਮਿਲ ਰਿਹਾ, ਗੇਨ ਕਰਨ ਨੂੰ ਮਿਲ ਰਿਹਾ, because this is not a story book, ਬਹੁਤ ਕੁਛ ਸਿਖਾ ਰਹੀ ਹੈ ਬੁੱਕ।
ਹੂੰ ਹੂੰ
ਤਾਂ ਬਸ ਮੇਨ ਰੀਜ਼ਨ ਸੀ ਕਿ ਬੱਚਿਆਂ, ਇੱਥੋਂ ਤੱਕ ਕਿ ਮੈਨੂੰ ਲੱਗਦਾ ਕਿ ਵੱਡੇ ਵੀ ਐਂ ਹੀ ਕਰਦੇ ਆ ਕਿ ਯਾਰ ਕੋਈ ਪਿਕਚਰ ਨਹੀਂ ਹੈਗੀ, ਮਜ਼ਾ ਨਹੀਂ ਆਉਣਾ ਪੜ੍ਹਨ 'ਚ।
ਹੂੰ
ਤਾਂ ਕਰਕੇ ਮੈਂ ਇਸ 'ਚ ਆ ਪਿਕਚਰਸ ਵਗੈਰਾ ਵੀ ਪਾਈ ਸੀ।
ਸੋ ਮੈਂ ਚਾਹੂੰਗੀ ਅਗਲੀ ਵਾਰ ਤੁਸੀਂ ਕਲਰਫੁਲ ਪਿਕਚਰਸ ਪਾਓ।
ਸ਼ੋਰ।
ਸੋ ਦਮਨ, ਸ਼ੋਅ ਦਾ ਟਾਈਮ ਹੋ ਗਿਆ। ਜਾਣ ਲੱਗਿਆ ਸਾਡੀ ਆਡੀਅੰਸ ਦੇ ਨਾਲ ਤੁਸੀਂ ਦੋ ਗੱਲਾਂ ਸਾਂਝੀਆਂ ਕਰਨੀਆਂ ਚਾਹੁੰਦੇ ਹੋ ਜਿਹੜੀਆਂ?
ਮੈਂ ਬਸ ਇੰਨਾ ਕਹਿਣਾ ਚਾਹਾਂਗੀ ਕਿ ਬੱਚਿਆਂ ਨੂੰ ਨਾ ਐਦਾਂ ਨਾ ਕਹੋ ਕਿ ਬੇਟਾ ਬਸ ਆਹੀ ਚੀਜ਼ ਕਰੀ ਜਾ, ਪ੍ਰੈਸ਼ਰ ਨਾ ਪਾਓ, ਤੇ ਉਹਨਾਂ ਨੂੰ ਐਦਾਂ ਕਹੋ ਕਿ ਉਹ ਸੁਸਾਇਟੀ ਜੋ ਕਹਿੰਦੀ ਹੈ ਠੀਕ ਹੈ, ਤੂੰ ਆਪਣਾ ਕਰ, ਤੂੰ ਆਪਣਾ ਇੰਟਰਸਟ ਕੈਰੀ ਆਊਟ ਕਰ। ਤੇ ਬੱਚਿਆਂ ਨੂੰ ਇਸ ਚੀਜ਼ ਲਈ ਪ੍ਰੈਸ਼ਰਾਈਜ਼ ਨਾ ਕੀਤਾ ਜਾਏ ਕਿ ਪੜ੍ਹੋ, ਕਿਉਂਕਿ ਹਰ ਬੱਚਾ ਇੱਕ ਅਲੱਗ ਟੈਲੈਂਟ ਦੇ ਨਾਲ ਆਇਆ ਤੇ ਉਹਨੂੰ ਉਹ ਟੈਲੈਂਟ ਪਰਸਿਊ ਕਰਨ ਦਿਓ। ਤੇ ਬਾਕੀ ਆ ਕਿਤਾਬ ਪੜ੍ਹੋ, ਵਧੀਆ ਲੱਗੇਗੀ ਤੁਹਾਨੂੰ, ਇਹ ਬਹੁਤ ਕੁਝ ਸਿਖਾਏਗੀ, ਦੱਸੇਗੀ ਕਿ ਕਿਵੇਂ ਪੜ੍ਹਨਾ ਹੈ ਤੇ ਕਿਵੇਂ ਆਪਣਾ ਦਿਲ ਲਗਾਉਣਾ ਹੈ ਪੜ੍ਹਾਈ 'ਚ, ਨਾ ਕਿ ਦਿਮਾਗ। Thank you.
ਤੇ ਮੈਨੂੰ ਬਹੁਤ ਬਹੁਤ thank you ਸਾਡੇ ਕੋਲ ਆਉਣ ਵਾਸਤੇ ਤੇ ਆਪਣਾ ਕੀਮਤੀ ਸਮਾਂ ਦੇਣ ਲਈ ਔਰ ਇੰਨੇ ਵਧੀਆ ਵਿਚਾਰ ਸਾਡੇ ਨਾਲ ਸਾਂਝੇ ਕਰਨ ਲਈ। ਬਹੁਤ ਬਹੁਤ thank you.
Thank you.
ਤੁਹਾਨੂੰ ਸਾਡਾ ਅੱਜ ਦਾ ਐਪੀਸੋਡ ਕਿਵੇਂ ਦਾ ਲੱਗਿਆ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਮੈਂ ਚਾਹੂੰਗੀ ਕਿ ਤੁਸੀਂ ਵੀ ਇਸ ਬੁੱਕ ਨੂੰ ਜ਼ਰੂਰ ਪੜ੍ਹੋ। ਜੇ ਤੁਸੀਂ ਸਟੂਡੈਂਟ ਹੋ ਤਾਂ ਇਹਨਾਂ ਗੱਲਾਂ ਤੇ ਅਮਲ ਜ਼ਰੂਰ ਕਰੋ ਤਾਂ ਕਿ ਜਿਹੜੀ ਤੁਹਾਡੇ ਵੀ ਦਿਮਾਗ 'ਚ ਟੌਪਰਸ ਨੂੰ ਲੈ ਕੇ ਕੋਈ ਮਿੱਥ ਹੈ, ਉਹ ਦੂਰ ਹੋ ਜਾਏ। ਅਗਲੇ ਪ੍ਰੋਗਰਾਮ 'ਚ ਇੱਕ ਹੋਰ ਨਵੇਂ ਹੀਰੋ ਦੇ ਨਾਲ ਮੁਲਾਕਾਤ ਕਰਾਂਗੇ। ਤਦ ਤੱਕ ਲਈ ਮੈਨੂੰ ਦਿਓ ਇਜਾਜ਼ਤ। ਧੰਨਵਾਦ।